ਆਏ ਮਾਰਦੀ ਵੇ, ਵੇ ਕਿਹੜਾ ਕੰਜਰਾ, ਖੜ ਜਾ ਤੇਰੀ। ਹਾਏ ਹਾਏ। ਤੇਰਾ ਮੇਰਾ ਸੋਹਣਾ।
ਹਾਂ, ਤੇਰਾ।
ਇਹਨੇ ਕਿਹੜਾ ਪਾ ਕੇ ਨੱਚਣਾ ਗਾ?
ਮੇਰੀ
ਚਲ ਕੋਈ
ਹੈ,
ਗੱਲ ਸੁਣ ਲਓ, ਇਹ ਐ ਨਹੀਂ ਰਜਾਬੰਦੀ ਹੁੰਦੀ। ਕੇਰਾ ਮੇਰੇ ਤਲੀ ਦੇ ਧਰ ਦੇ, ਉਦੋਂ ਬਾਅਦ ਮੈਂ ਚੱਕ ਕੇ ਹੀ ਧਰ ਦੂੰ ਇਹਨੂੰ ਵਾਪਸ।
ਮੈਂ ਤਾਂ ਫੜਾਉਂਦੀ ਨਹੀਂ, ਮੈਂ ਤਾਂ ਫੜਾਉਂਦੀ।
ਫਿਰ ਇਹਦੀ ਭੈਣ ਦੀ ਤੇਰੀ ਦੀ ਤੂੰ ਜਾਈ ਕਰੇ ਹੈ। ਹਾਂ, ਚਲੋ ਖੜਾ ਹੋ।
ਆ ਦੇਖ ਲਓ ਜੀ, ਹੁਣ ਤਾਂ ਤੁਹਾਨੂੰ ਯਕੀਨ ਆ ਗਿਆ ਹੋਊਗਾ।
ਇਹ ਮੈਂ ਤੁਹਾਨੂੰ ਗੱਲ ਦੱਸਦਾ ਜੀ, ਇਹ ਕੋਈ ਆਏ ਨਹੀਂ ਹੈਗਾ ਹਨਾ, ਇਹ ਤਾਂ ਵੀ ਕੋਈ ਇਹਦੇ ਜਾਂ ਤਾਂ ਟੈਨਸ਼ਨ ਪੈ ਗਈ ਜ਼ਿਆਦੇ ਦਿਮਾਗ ਤੇ। ਇਹ ਤਾਂ ਕਈ ਵਾਰ ਸਾਨੂੰ ਨਹੀਂ ਪਤਾ, ਇਹ ਨਹੀਂ ਪਤਾ, ਕਈ ਵਾਰ ਉਹੀ ਕੰਜਰ ਦਾ ਚਾਰ ਵਾਲਾ ਖਾਂਦਾ ਕਿੱਕਦਾ ਇਹ।
ਲੋ ਜੀ, ਅੰਬ ਦਾ ਅਚਾਰ, ਘਿਓ ਦਾ ਅਚਾਰ, ਨਿੰਬੂ ਦਾ ਅਚਾਰ, ਇਹ ਅਚਾਰ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਹੋਏ ਨੇ।
ਲੈ ਉਹ
ਕਿਸੇ ਵੇਲੇ ਵੀ ਸਬਜ਼ੀ ਨਾ ਹੋਵੇ, ਤੁਸੀਂ ਬੇਝਿਜਕ ਕੇ ਅਚਾਰਾਂ ਨੂੰ ਖਾ ਸਕਦੇ ਹੋ। ਅੰਬ ਦਾ ਅਚਾਰ ਆਏ।
ਵੇਚਾਂ ਚਾਰ ਤੇਰਾ।
ਆ ਹੁਣ ਦੇਖ ਲਓ ਜੀ ਹੁਣ।
ਹੁਣ ਤੁਸੀਂ ਐਂ ਦੱਸੋ ਜੀ ਵੀ
ਹਾਂ,
ਸ਼ੇਰਾ ਸ਼ੇਰਾ, ਤੂੰ ਕੇਰਾਂ ਵੀ ਨੀ ਦੱਸਿਆ ਹੈ ਵੀ ਮੈਨੂੰ ਦਿਮਾਗੀ ਟੈਨਸ਼ਨ ਹੈ।
ਓਹੋ ਜੀ, ਬੌਲੇ ਨੂੰ ਕਦ ਪਤਾ ਹੁੰਦਾ ਵੀ ਮੈਂ ਬੌਲਾ? ਬੌਲੇ ਨੂੰ ਥੋੜੀ ਪਤਾ ਹੁੰਦਾ, ਨਹੀਂ ਪਤਾ ਹੁੰਦਾ ਜੀ ਬੰਦੇ ਨੂੰ।
ਪਤੰਦਰਾ ਖਰਬੂਜੇ ਵਰਗਾ ਜਵਾਕ ਮਰਵਾਤਾ ਸੀ ਹੈ, ਹੋਰ ਹੀ ਕੁਛ ਕਰਤਾ ਸੀ। ਉਹ ਭਾਈ ਚੰਗੇ ਹਸਪਤਾਲ 'ਚ ਲੈ ਕੇ ਜਾਓ ਇਹਨੂੰ ਫਿਰ ਤੁਸੀਂ।
ਮੈਂ ਜੀ ਤੁਹਾਨੂੰ ਉਹੀ ਗੱਲ ਦੱਸਦਾ, ਤੁਹਾਡਾ ਧੰਨਵਾਦ ਬਹੁਤ ਬਹੁਤ। ਨਹੀਂ ਭਾਈ ਸਮਾਂ ਮਾੜਾ ਗਾ, ਨਾਲ ਤਾਂ ਅਗਲਾ ਕੁੱਟਦਾ ਜ਼ਿਆਦੇ ਹੈ।
ਆ ਮੇਰਾ ਫੋਨ ਫੜਾਓ ਜੀ, ਫੋਨ ਵੱਜਿਆ।
ਹਾਂ ਨਾਲੇ ਕਾਕਾ ਜੀ, ਨਾਲ ਤਾਂ ਮੰਨ ਕੇ ਚੱਲੋ ਇੱਥੋਂ ਪਤਾ ਲੱਗਦਾ ਖਾਨਦਾਨੀ ਬੰਦੇ ਦਾ, ਜੇ ਕੋਈ ਹੋਰ ਹੁੰਦਾ ਉਹਨੂੰ ਅਗਲਾ ਪੁਲਿਸ ਨੂੰ ਚੁਕਾ ਦਿੰਦਾ। ਇਹ ਤਾਂ ਗੱਲ ਮੰਨਦੇ ਹੋ ਤੁਸੀਂ?
ਮੇਰਾ ਫੋਨ ਆ ਜੀ, ਮੇਰਾ ਫੋਨ ਆ ਗਿਆ ਜੀ, ਮੇਰਾ ਫੋਨ ਆ ਗਿਆ ਜੀ, ਮੇਰਾ ਫੋਨ ਆ ਜੀ।
ਆ ਸਾਡੇ ਜਵਾਕ ਦੀ ਹੈ ਜੀ, ਤਾਂ ਸਾਡੇ ਜਵਾਕ ਦੀ ਹੈ।
ਕੋਈ ਨਾ ਕੋਈ ਨਾ ਕੋਈ ਨਾ, ਹੁਣ ਤੁਸੀਂ ਐਂ ਦੱਸੋ।
ਐਂ ਕਰ ਓਏ, ਉੱਥੋਂ ਮਾੜਾ ਜਿਹਾ ਦੁੱਧ 'ਚ ਹਲਦੀ ਪਵਾ ਕੇ ਲਿਆਓ ਜਵਾਕ ਦੇ। ਬਾਹਲਾ ਕੁੱਟਿਆ ਭਾਈ, ਸਾਨੂੰ ਤਾਂ ਪਤਾ ਨਹੀਂ ਸੀ ਸਰਦਾਰ ਜੀ।
ਨਾ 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 ਜੀ, ਕੋਈ ਗੱਲ ਨਹੀਂ, ਦੇਖੋ ਹਨਾ।
ਕੋਈ ਗੱਲ ਨਹੀਂ, ਪਤਾ ਕੀ ਗੱਲ ਹੈ, ਜਿਹੜੇ ਹਿਸਾਬ ਨਾਲ ਇਹਦਾ ਰੰਗ ਰੂਪ ਆ ਕੰਜਰ ਦੇ ਦਾ, ਐਂ ਸਮਝ ਲੈਂਦਾ ਬੰਦਾ। ਹੁਣ ਐ ਨਹੀਂ ਨਾ ਪਤਾ ਵੀ ਇੰਨਾ ਸੋਹਣਾ ਸੁਨੱਖਾ ਵੀ ਪਾਗਲ ਹੋ ਸਕਦਾ।
ਨਹੀਂ ਹੁਣ ਮੈਨੂੰ ਐਂ ਦੱਸੋ ਵੀ ਇਹ ਆਪਣੇ ਘਰੇ ਕੀ ਵੀ ਆਏਗਾ ਵੀ ਕੰਧ ਟੱਪਿਆ ਕੰਜਰ ਦਾ ਹੈ?
ਕੰਧ ਤੇ ਚੜੀ ਜਾਂਦਾ ਸੀ ਉਹ ਮੁੰਡਾ, ਮੈਨੂੰ ਕਹਿੰਦਾ ਬਾਪੂ ਹਾਂ ਕੀ ਹੋਈ ਜਾਂਦਾ ਹੈ?
ਅੱਛਾ
ਮੈਂ ਕਿਹਾ ਦੇਖਗਾ, ਇਹ ਵੀ ਪਤੰਦਰ ਜਿਹਦਾ ਪੁੱਠਾ ਪੁੱਠਾ ਉਤਰ ਜਾਂਦਾ, ਬਚਤ ਰਹਿ ਜਾਂਦੀ, ਇਹ ਵੀ ਕਹੀਂ ਟੱਪਿਆ ਆ।
ਹੈ, ਅੱਛਾ।
ਹੋਰ ਮੁੜ।
ਕਾਹਨੂੰ ਜੀ, ਮੈਨੂੰ ਤਾਂ ਤੁਹਾਡੀ ਕੁੜੀ ਨੇ ਬੋਲ ਮਾਰਤਾ, ਕਹਿੰਦੀ ਨਵੇਂ ਫਿਲਮ ਵਾਲੇ ਚੈਨਲ ਕੱਢ ਕੇ ਜਾ।
ਬਸ ਗੱਲ ਨਾ ਸੁਣੋ ਜੀ, ਇਹਦੀ ਤਾਂ ਦਿਮਾਗ ਤੁਹਾਨੂੰ ਐ ਨਹੀਂ ਪਤਾ ਕਿਹੜਾ ਟੀਸਨ ਫੜ ਲਏ। ਦਿਸ਼ਾ ਦਾ ਕੰਮ ਕਰਦਾ ਕਰਦਾ ਕੰਜਰ ਐ ਨਹੀਂ ਪਤਾ ਆਪ ਕਿਹੜਾ ਟੀਸਨ ਫੜ ਲਏ।
ਹਾਂ ਜੀ,
ਮੇਰੀ ਗੱਲ ਸੁਣੋ ਜੀ, ਕੱਲ ਨੂੰ ਨਾ ਮੈਂ ਇੱਕ ਵਿਗੜਾ ਲਾਇਆ ਹੋਇਆ 1509 ਦਾ, 1509 ਵੱਢ ਕੇ ਮੈਂ ਪਰਸੋਂ ਨੂੰ ਉਹਨੂੰ ਪਹਿਲਾਂ ਤਾਂ ਦਵਾਈ ਦਵਾ ਕੇ ਲੈ ਕੇ ਆਉਂਗਾ। ਕਹੇ ਨਹੀਂ ਨਾਜਰਾ, ਪਰਸੋਂ ਨੂੰ ਆਪਾਂ ਹੋਰ ਕੋਈ ਕੰਮ ਨਹੀਂ ਕਰਨਾ, ਇਹਦਾ ਐ ਨਹੀਂ ਪਤਾ ਟੇਸ਼ਨ ਕਿਹੜਾ ਫੜ ਲਏ ਕੰਜਰ ਦਾ।
ਆਹ ਸਹੀ ਗੱਲ ਹੈ ਜੀ, ਪਤਾ ਨਹੀਂ।
ਰੰਨੇ ਯਾਰ ਮਰਬਾਤਾ ਘਰੇ ਸੱਦ ਕੇ,
ਆਹ ਦੇਖ ਲੈ ਲਾਣੇਦਾਰਾ, ਇਹ ਟੇਸ਼ਨ ਹੁਣ ਗਲਤ ਫੜੀ ਜਾਂਦਾ ਹੈ। ਮੇਰਾ ਵੱਧਦਾ ਬਲੱਡ, ਮੈਂ ਇਹਨੂੰ ਮਾਰ ਦੂੰ ਇੱਥੇ, ਤੁਸੀਂ ਇਹਨੂੰ ਆਪਦੇ ਨੂੰ ਲੈ ਜਾਓ।
ਨਹੀਂ, ਅਸੀਂ ਲੈ ਕੇ ਜਾਂਦਾ, ਹੋ ਖੜਾ ਨਾਜਰਾ ਖੋਲੇ ਨੂੰ ਓਏ। ਹਾਂ ਹਾਂ,
ਬਾਪੂ ਆ ਦੁੱਧ ਜਿਹਾ ਪਿਲਾ ਦੇ, ਨਹੀਂ ਮੈਂ ਪੀ ਕੇ ਮਰੂ ਇਹਨੂੰ।
ਮੈਂ ਨਹੀਂ ਪੀਂਦਾ ਬਈ, ਇਸ ਘਰ ਦਾ ਕੁਝ ਨਹੀਂ ਪੀਂਦਾ ਮੈਂ, ਬਹੁਤ ਵੱਡ ਪਾਈ ਆ।
ਪਿਲਾ ਲਾ ਦੁੱਧ,
ਚਲ ਕੋਈ ਨਾ ਬੇਟੇ, ਆਏ ਨਹੀਂ, ਕੋਈ ਗੱਲ ਨਹੀਂ, ਦੁੱਧ ਕਿੱਥੇ ਚੰਗਾ ਲੱਗਦਾ ਇਹਨੂੰ।
ਛੇਤੀ ਲੈ ਜਾਓ।
ਹਾਂ ਹਾਂ, ਹੋ ਖੜਾ ਖੜਾ
ਮੈਂ ਡਿਊਟੀ ਤੇ ਜਾਊਂ, ਮੈਂ ਡਿਊਟੀ ਤੇ ਜਾਊਂ, ਡਿਊਟੀ ਤੇ ਜਾਊਂਗਾ, ਡਿਊਟੀ ਤੇ ਜਾਊਂਗਾ।
ਕਿਹੜੀ ਚੜ ਗਿਆ ਡਿਊਟੀ ਤੇ?
ਠੀਕ ਹੈ ਜੀ, ਹਾਂ ਕੋਈ ਗੱਲ ਨਹੀਂ, ਚੰਗਾ। ਨਾ ਨਾ ਕੋਈ ਗੱਲ, ਹਾਂ।
ਚੰਗਾ ਜੀ, ਚੰਗਾ। ਨਾ ਨਾ ਜੀ, ਦੇਖੋ ਸਾਡੀ ਗਲਤੀ ਕੀ ਹੈ ਸਾਡੀ?
ਤੁਰਦੇ ਲੱਗੋ।
ਓਏ ਇਹ ਤਾਂ ਲਾਣੀ ਕੰਜਰਾਂ ਦਾ ਆ। ਤੇਰੇ ਵਾਲੀ ਮਾਂ ਦੇਖ ਲੈ ਓਏ, ਚੱਕ ਦੇਣੋਂ ਹਟੀ ਨਹੀਂ, ਹਟੀ ਨਹੀਂ।
ਬਚ ਗਏ ਬਾਪੂ।
ਆ ਮਰਵਾਤਾ ਸੀ ਮੁੰਡਾ ਕਿਸੇ ਦਾ ਜਵਾਨ ਪੁੱਤ ਹੈ ਓਏ, ਸਾਰੀ ਉਮਰ ਜੇਲ੍ਹ 'ਚ ਲੰਘ ਜਾਂਦੀ ਆਪਣੀ।
ਰਾਣ ਆਪਣੀ ਰਾਣੋ ਦੇ ਗਹਿਣੇ ਰਹਿ ਗਏ ਪਰ।
ਉਹ ਚੱਲ ਬਚਤ ਰਹਿ ਗਈ, ਆ ਜਾ।
ਚੱਲ।
ਦਾਤੀ ਵੀ ਨਹੀਂ ਕੰਮ ਦੀ, ਕੰਜਰਾਂ ਨੇ ਕਹੇ ਜੇ ਬਾਡੇ 'ਚ ਰੱਖੀ ਆ। ਦਲਜੀਤ ਵੀ ਨਹੀਂ ਆਇਆ ਹਜੇ ਤੱਕ। ਨਾਲੇ ਮੈਂ ਕਹਿ ਕੇ ਆਈ ਤੀ ਵੀ ਛੇਤੀ ਆ ਜੀ ਇੱਥੇ, ਉਦੋਂ ਨੂੰ ਇਹ ਸੁੱਕ ਜੂਗਾ ਜਿੰਨੇ ਟਾਈਮ 'ਚ ਉਹਨੇ ਆਉਣਾਗਾ। ਹਾਂ, ਨਹੀਂ ਆਉਂਦਾ, ਨਹੀਂ ਉਹ ਨਹੀਂ ਹੈਗਾ। ਇੰਨੇ ਨੂੰ ਇਹਨਾਂ ਦਾ ਨਾ ਕੋਈ ਆ ਜੇ ਸਿਆਪਾ ਖਾਨਾ ਪੰਗਾ। ਸੱਚੀ ਕਾਹਦਾ ਹਰਾ ਮੁੱਕ ਗਿਆ, ਲੋਕਾਂ ਦੇ ਵੱਢਣੇ ਪੈਂਦੇ ਨੇ ਚੋਰੀਆਂ ਛਪੋਰੀਆਂ। ਜੇ ਤਾਂ ਦੇਖ ਮੇਰਾ ਜੇਠ ਆ ਗਿਆ, ਉਹ ਤੋਂ ਤਾਂ ਮੈਂ ਪੈਰਾਂ ਤੇ ਪਾਣੀ ਪੈਣ ਨਹੀਂ ਦਿੰਦੀ, ਉਹਨੂੰ ਤਾਂ ਮੈਂ ਪਾਲ ਦਾ ਬਹਾਨਾ ਵੀ ਲਾ ਦੂੰਗੀ ਵੀ ਚੱਲ ਪਾਲ ਆਊਗੀ, ਮਿੱਠੀਆਂ ਮੁੱਠੀਆਂ ਗੱਲਾਂ ਕਰਕੇ ਭੁਲਾ ਲੂੰਗੀ। ਜੇ ਕਿਤੇ ਟਿਉਂਗਰਾ ਜਾ ਗਿਆ, ਉਹਨੇ ਤਾਂ ਇਹ ਨਹੀਂ ਪਤਾ ਕਹਿ ਦੇ ਵੀ ਜਿਹੜਾ ਥੱਬਾ ਵੱਢਿਆ ਇੱਥੇ ਹੀ ਰੱਖ ਜਾ। ਐ ਤਾਂ ਮੈਂ ਰੱਖ ਕੇ ਨਹੀਂ ਜਾਂਦੀ ਫਿਰ, ਚਾਹੇ ਚਾਰ ਗਾਲਾਂ ਹੀ ਖਾਣੀਆਂ ਪੈ ਜਾਣ, ਐ ਤਾਂ ਲੈ ਕੇ ਜਾਊਂਗੀ।
ਹਾਂ ਹਾਂ, ਵੱਢ ਲਾ ਵੱਢ ਲਾ, ਚੱਲ ਪਈ ਮਸ਼ੀਨ, ਚੱਲ ਪਈ ਮਸ਼ੀਨ। ਦੇਖ ਖਸਮਾਂ ਦੀ, ਦੇਖ ਲੈ, ਕਹਿੰਦਾ ਹੋਛੀ ਲੜੇ ਧਾਰਾ ਮੰਗੇ। ਊਂ ਤਾਂ ਮੇਰੇ ਛਾਲੇ ਦੀ ਇਹ ਬੈਰ ਭਾਲਦੀ ਐ ਵੀ ਬੈਰ ਹੀ ਰਹੇ ਮੇਰਾ ਹੈਂ। ਉਹ ਮੇਰੇ ਛਾਲੇ ਦੀ ਇਹ ਬਾਡੇ ਚ ਲੈ ਕੇ ਦਾਤੀ ਕੁੱਟਾ ਨਾ ਕਸਾੜੇ ਦਾ ਨਾ ਇਹਨੂੰ ਮੇਰੇ ਛਾਲੇ ਨੂੰ ਪਤਾ ਲੱਗਣ ਦਾ ਵਾ। ਖੜ ਜਾ।
ਚਾਹੇ ਖਾਣੇ ਦਾ ਵੱਟਿਆ ਕਿਹੜਾ ਜਾਂਦਾ। ਆਏ ਮਾਰਦੀ ਮੈਂ ਕਿਹੜਾ ਕੰਜਰਾ, ਖੜ ਜਾ ਤੇਰੀ। ਹਾਏ ਹਾਏ ਹਾਏ, ਨੀ ਕੀ ਬਚਾਲ ਜਾ ਗਿਆ ਤੇ ਕਿਹੜਾ ਵੇ, ਕਿਹੜਾ ਭੈਣ ਦਾ ਖਸਮ ਇੱਥੇ ਮੇਰੇ ਮੂਹਰੇ ਆਵੇ, ਸਾਹਮਣੇ ਆ ਨਾ, ਲੁਕੋ ਕੇ ਕਿਉਂ ਕੁੱਟਦਾ? ਤੇ ਮੇਰੀ ਪੱਲੀ ਆ ਉੱਥੇ ਨਹੀਂ ਪਈ ਤੀ ਇਹ। ਕੰਜਰ ਕੰਜਰ ਕਿਸੇ ਥਾਂ ਦੇ ਨਕੰਮੇ, ਇਧਰ ਮੱਥੇ ਲੱਗੋ ਲਾਬੋ ਦੇ, ਪਤਾ ਲੱਗਣ ਲੱਗੀ ਜਦੋਂ ਵਿੱਚ ਦੀ। ਦਾਦੇ ਮੰਗਾਉਂਦੇ ਲਾਬੋ ਕੱਖ ਫੜ ਕੇ ਭੱਜ ਲਾ ਕੇ ਤੂੰ ਵੀ ਨਾ ਇੱਥੇ ਭੂਤ ਪ੍ਰੇਤ ਹੋਵੇ ਬਾਜਰੇ 'ਚ।
ਦੇਖ ਤਾਂ ਸਹੀ ਸਰਦਾਰਾਂ ਦੇ ਕਾਕੇ, ਨਾ ਫਿਕਰ ਨਾ ਫਾਕੇ, ਕਿਸੇ ਦਾ ਕੋਈ ਲੈਣਾ ਦੇਣਾ ਨਹੀਂ, ਮੌਜਾਂ ਨਾਲ ਪਿਆ। ਗੱਲ ਸੁਣ ਲੈ ਮੇਰੀ, ਲੈ ਖੜਾ ਹੋ ਜਾ, ਇੰਨੀ ਕਿੰਨੀ ਕੁ ਨੀਂਦ ਆ ਗਈ ਤੈਨੂੰ?
ਨੀਂਦ ਕਿੱਥੇ ਆਉਣ ਦਿੰਨੀ ਆ ਤੂੰ? ਤੂੰ ਨੀਂਦ ਕਿੱਥੇ ਆਉਣ ਦਿੰਨੀ ਹੈਗੀ?
ਨਾਲੇ ਪਿਆ।
ਹਾਂ,
ਹਾਂ, ਘਰਾੜੇ ਮਾਰਦਾ ਹੈ।
ਘਰਾੜੇ ਮਾਰਦਾ ਨਾਲੇ ਹੋਰ ਕੀ ਹੋ ਗਿਆ?
ਕੀ ਹੋਣਾ ਤੀ, ਮੈਂ ਤੈਨੂੰ ਇੱਕ ਗੱਲ ਪੁੱਛਦੀ ਆਂ, ਮੈਨੂੰ ਸਹੀ ਸਹੀ ਗੱਲ ਦੱਸ ਦੇ। ਨਾਲ ਤਾਂ ਉਹ ਮੁੰਡੇ ਨੇ ਅੱਖਾਂ ਸਜਾ ਰੱਖੀਆਂ ਨੇ, ਕਾਹਤੋਂ ਸਜਾਈਆਂ ਨੇ? ਕੀ ਗੱਲ ਹੋ ਰਹੀ ਹੈ? ਨਾ ਤੂੰ ਦੱਸਦਾ ਨਾ ਮੁੰਡਾ ਦੱਸਦਾ, ਗੱਲ ਤਾਂ ਤੁਹਾਨੂੰ ਦੱਸ ਕੇ ਸਰੂ।
ਮੇਰੇ ਸਲ ਦੀ ਗੱਲ ਮੈਂ ਕੀ ਦੱਸਾਂ ਤੈਨੂੰ? ਤੈਨੂੰ ਆਪ ਨੂੰ ਨਹੀਂ ਪਤਾ ਹੁਣ ਕਰਤੂਤ ਕੀ ਕਰੀ ਆ ਉਹਨੇ, ਹੈ? ਮਾੜੀ ਮੋਟੀ ਤੈਨੂੰ ਨਾਜਰ ਨੇ ਵੀ ਬਿੜਕਦਾ ਦਿੱਤੀ ਹੋਣੀ।
ਜੇ ਮੈਨੂੰ ਕਿਸੇ ਨੇ ਦੱਸਿਆ ਹੁੰਦਾ, ਮੈਂ ਤੇਰੇ ਮੂਹਰੇ ਸਵਾਲ ਨਹੀਂ ਰੱਖਦੀ ਤੇ ਇਸ ਗੱਲ ਦਾ, ਮੈਂ ਚੁੱਪ ਕਰਕੇ ਅੰਦਰ ਸਬਰ ਦੀ ਘੁੱਟ ਭਰ ਕੇ ਬਹਿ ਜਾਂਦੀ।
ਮੇਰਾ ਸਾਲਾ ਕੋਠਿਆਂ 'ਚ ਵੜ ਗਿਆ ਕਿਸੇ ਦੇ ਘਰੇ, ਉੱਥੇ ਬੰਨ ਲਿਆ ਅਗਲੇ ਨਾਲ ਤਾਂ ਕੁੱਟਿਆ ਮੂੰਹ ਤੇ ਮੂੰਹ ਹੈ, ਨਾਲੇ ਪਥਾੜੀ ਪਥਾੜ ਕੁੱਟਿਆ ਉਹਦਾ ਪੂਰਾ।
ਨਹੀਂ ਮੈਂ ਮਰ ਜਾ, ਫਿਰ ਸੱਚੀ ਗੱਲ ਐ, ਜੇ ਜੇ ਆਲੇ ਉਹ ਜੇ ਕੁੱਜੇ, ਜੇ ਜਿਹਾ ਤੂੰ ਤੇ ਉਹ ਜਿਹਾ ਪੁੱਤ ਨਿਕਲਿਆ।
ਤੈਂ ਚਮਲਾਇਆ ਹੋਇਆ ਸਾਰਾ ਉਹ, ਤੈਂ ਚਮਲਾਇਆ ਹੋਇਆ। ਮੇਰਾ ਸਾਲਾ ਉੱਥੇ ਜਾ ਕੇ ਕਹਿੰਦਾ ਮੈਂ ਤਾਂ ਆਖੇ ਕੇਬਲ ਤਾਰ ਵਾਲਾ ਹੈਗਾ, ਮੈਂ ਤਾਂ ਤੁਹਾਡੀ ਕੇਬਲ ਤਾਰ ਦੇਖਣਾ ਹੈਗਾ ਭਾਈ। ਉਹਨਾਂ ਨੇ ਬੰਨ ਲਿਆ, ਨਾਲੇ ਉਹਨਾਂ ਦੀ ਕੁੜੀ ਨੂੰ ਸੇੜਦਾ ਸੀਗਾ। ਇਹ ਤਾਂ ਮੈਂ ਤੇ ਨਾਜਰ ਨੇ ਉੱਥੇ ਮਸਾਂ ਸੀ ਹੱਥ ਉੱਥ ਬੰਨ ਕੇ ਗਾਹਾਂ ਦੀ ਗਾਹ ਫੋਨ ਫੱਪਾ ਕਰਾ ਕੇ ਖੜਾ ਛੁਡਵਾ ਕੇ ਲਿਆਂਦਾ ਹੈ।
ਫਿਰ ਹੁਣ ਕੋਈ ਗੱਲ ਨਿਬੜ ਗਈ ਕਿ ਨਾ?
ਨਿਬੜ ਗਈ ਕੀ? ਮੇਰੇ ਸਾਲ ਦਾ ਸਾਰੀ ਜੀਰੀ ਲਵਾਉਂਦਾ ਆਪਣੀ ਤਾਂ ਉੱਥੇ ਉਹ। ਹਾਂ, ਇਹ ਤਾਂ ਮੌਕੇ ਤੇ ਸੀ ਬੰਦੇ ਹੁਸ਼ਿਆਰ ਸੀ, ਮੈਂ ਤੇ ਨਾਜਰ ਸੀ ਗੱਲ ਘੁਮਾ ਕੇ ਲਿਆਈ।
ਲੈ ਦੱਸ।
ਮੈਂ ਕਿਹਾ ਮਹਾ ਭਾਈ ਇਹਦਾ ਤਾਂ ਦਿਮਾਗ ਹਿਲਦਾ ਬੰਦੇ ਦਾ ਮਹਾ, ਠੀਕ ਹੈ, ਇਹ ਤਾਂ ਹੀ ਨਹੀਂ ਪਤਾ ਮੈਂ ਭਾਈ ਕਿਹਦੇ ਜਾ ਬੜੇ ਕੀ ਕਰਨ ਲੱਗ ਜੇ ਮਹਾ, ਹੈ ਤਾਂ ਮੇਰਾ ਮੁੰਡਾ ਇਹ ਪਰ ਠੀਕ ਹੈ, ਇਹਦੇ ਮਾ ਦਿਮਾਗ ਤੇ ਲੋਡ ਪੈਂਦਾਗਾ। ਉਹ ਚੱਲ ਬੰਦੇ ਮਾੜੇ ਜਿਹੇ ਸਿਆਣੇ ਸੀ, ਉਹਨਾਂ ਨੇ ਗੱਲ ਸੁਣ ਲਈ ਸਾਡੀ, ਪਰ ਇਹਨੇ ਤਾਂ ਉਹੀ ਕੰਮ ਕਰਤਾ ਸੀ ਨਾ।
ਫਿਰ ਇਹ ਤਾਂ ਕੰਮ ਕਰੂਗਾ ਹੀ। ਮੈਂ ਤੈਨੂੰ ਹੋਰ ਕੀ ਕਹਿਣੀ ਆ ਵੀ ਕੋਈ ਇਹਦਾ ਬੰਨ ਸੁੱਬ ਕਰਦੇ, ਕੋਈ ਕਰਦੇ। ਹੁਣ ਉਮਰੋਂ ਉਤਰਦਾ ਜਾਂਦਾ ਹੈ, ਹੁਣ ਲੋਕਾਂ ਦੇ ਖੁਰਲਿਆਂ 'ਚ ਮੂੰਹ ਮਾਰੂਗਾ ਹੀ, ਹੋਰ ਕੀ ਕਰੇ?
ਬੰਨ ਸੁੱਬ ਨੂੰ ਮੈਂ ਮੇਰੇ ਸਾਲ ਦੇ ਇੱਥੇ ਕੋਈ ਬਾਹਰ ਚ ਆਏ ਬੋਰਡ ਤੇ, ਮੈਂ ਤਾਂ ਤੈਨੂੰ 20 ਗੇਲ ਕਿਹਾ ਹੈਗਾ ਵੀ ਤਾਂ ਬਲਡੋਗ ਦਾ ਕਿਤੇ ਮਾੜਾ ਮੋਟਾ ਨੱਥ ਪਾਲਾ ਤੂੰ ਇਹਦਾ ਕਰਦੇ ਕਿਤੇ ਹੈ।
ਨੱਥਪਾਲ ਮੈਂ ਕਿਹਦੀ ਚੱਕ ਲਿਆਵਾਂ?
ਹਾਂ,
ਕਿਹਦੀ ਚੱਕ ਲਿਆਵਾਂ ਮੈਂ? ਆ ਤੇਰੇ ਕਰਤੂਤਾਂ ਨੂੰ ਸਾਕ ਨਹੀਂ ਹੁੰਦਾ ਮੇਰੇ ਪੁੱਤ ਨੂੰ, ਆ ਤੂੰ ਜਿਹੜੇ ਝਗੜੇ ਝੱਟ ਲੋਕਾਂ ਨਾਲ ਕਰਦਾ ਹੈ।
ਮੇਰੀਆਂ ਕਰਤੂਤਾਂ ਨੂੰ ਕਿ ਮੇਰੀਆਂ ਕਰਤੂਤਾਂ ਦਾ ਕੀ ਹੈ ਇਹਦੇ ਵਿੱਚ? ਮੇਰੇ ਸਾਲ ਦਾ ਜੇ ਮੈਂ ਐਡਾ ਮਾੜਾ ਹੋਵਾਂ, ਮੈਂ ਸਾਖ ਦਾ ਮੈਂ ਹੁਣ ਕਰਾਣਾ
ਤੂੰ ਆਪਦੇ ਹੀ ਕਰਾ ਲੈ, ਜਦੋਂ ਮੁੰਡੇ ਦਾ ਬਣੂ ਉਦੋਂ ਦੇਖੀ ਜਾਊ। ਤੂੰ ਕਰਾ ਆਪਦਾ, ਤੂੰ ਲਿਆ ਦੋ ਤੀਵੀਆਂ।
ਜਾਊਗੀ।
ਸ਼ਰਮ ਲਹੀ ਹੋਈ ਹੈ ਜਮੀ ਜਮੀ ਸ਼ਰਮ ਆ।
ਮੈਂ ਤਾਂ ਦੱਸ ਲਿਆਉਂਗਾ, ਮੇਰਾ ਕੀ ਹੈਗਾ, ਤੂੰ ਐਦਾ ਕਰ ਆਪਦੇ ਮੁੰਡੇ ਦਾ।
ਹਾਂ ਸਿਰ ਨਹੀਂ ਪਾੜ ਦੂੰ ਤੇਰਾ, ਐਂ ਕਿਵੇਂ ਲਿਆਵੇਂਗਾ ਦੱਸ? ਮੇਰੇ ਜਿਉਂਦੀ ਤੋਂ ਜਿੱਦੇ ਮੈਂ ਮਰ ਗਈ ਚਾਹੇ 15 ਲਈ, ਮੁੰਡੇ ਦੀ ਸੋਚ ਨਹੀਂ, ਆਪ ਕਹਿੰਦਾ ਮੈਂ ਕਰਾ ਲਾਂ।
ਹਜੇ ਮੈਂ ਨਾਜਰ ਦਾ ਮੂੰਹ ਬੰਨਿਆ, ਮਹਾ ਬਿੱਲੋ ਕੋਲ ਨਾ ਕੋਈ ਇਹੀ ਜੀ ਗੱਲ ਕਰ ਲਈ, ਮਹਾ ਕਿਤੇ ਕੰਜਰ ਦਾ ਜਮਾ ਜਲੂਸ ਨਿਕਲ ਜੇ ਆਪਣਾ, ਮਹਾ ਹੈ ਦੇਣੇ ਲੈ ਮੇਰਾ ਸਾਲਾ ਲਾ ਕੇ ਕੇਬਲ ਤਾਰਾ ਦਾ ਬਹਾਨਾ ਕਿਸੇ ਦੇ ਘਰੇ ਜਾ ਵੜਿਆ ਲੈ।
ਜਾਨ ਔਖੀ ਹੋ ਗਈ।
ਹਾਈ ਤਾਂ ਬਚਤ ਰਹਿ ਗਈ, ਜੇ ਅਗਲਾ ਪੁਲਿਸ ਨੂੰ ਚਕਾਰਦਾ ਹੀ ਨਹੀਂ ਪਤਾ ਕੀ ਕੁਛ ਬਣਦਾ।
ਜਿਹੜਾ ਕੁਛ ਬਣਨਾ ਦੀ ਬਣ ਜਾਂਦਾ ਫਿਰ।
ਹਾਂ।
ਪਹਿਲਾਂ ਤੇਰੇ ਵਾਰੀ ਕਿਹੜਾ ਬਣਿਆ ਨਹੀਂ? ਕਦੇ ਪੁੱਤ ਦੇ ਲਾਂਭੇ, ਕਦੇ ਪਿਓ ਦੇ ਲਾਂਭੇ। ਮੇਰਾ ਤਾਂ ਅੱਜ ਤੱਕ ਕੋਈ ਪਿੰਡ ਚੋਂ ਲਾਂਭਾ ਆਇਆ ਨਹੀਂ ਵੀ ਹਾਂ ਸੀਬੋ ਮਾੜੀ ਐ। ਤੁਹਾਡੇ ਲਾਂਭੇ ਕਿਉਂ ਆਉਂਦੇ ਨੇ?
ਉਹ ਮੈਂ ਇਹਦੇ ਵਾਂਗੂ ਐ ਕਰਤੂਤਾਂ ਨਹੀਂ ਖੜਿਆਈਆਂ, ਕੋਈ ਕਹਿ ਕੇ ਦਿਖਾਏ ਵੀ ਮੇਰੇ ਸਾਲੇ ਦਾ ਐ।
ਬੇਬਸ ਕਰ ਜਾ,
ਇਹ ਤਾਂ ਮੇਰਾ ਸਾਲਾ ਬੰਨਿਆ ਪਿਆ ਸੀ ਉੱਥੇ, ਛੜਾ ਕੇ ਲਿਆਂਦਾ ਸੀ ਨੇ।
ਬਸ ਕਰ ਜਾ। ਤੇਰੀ ਤੇ ਰਾਮੇ ਦੀ ਇੱਕ ਗੱਲ ਹੈ, ਖਬਰ ਤੈਨੂੰ ਰਾਮੇ ਨੇ ਕਿੰਨੇ ਕੁ ਵਾਰੀ ਛਡਾਇਆ ਹੋਊਗਾ, ਸਾਨੂੰ ਦੱਸਿਆ ਨਹੀਂ।
ਕਲਾਵਾ ਹੋਰ ਰਾਮਾ ਲਿਆ ਛੜਾ ਕੇ ਮੈਨੂੰ, ਭੈਣ ਦੀ ਮਰਾ ਗਿਆ ਗਾਹਾਂ।
ਹਾਂ, ਕੋਈ ਪਤਾ ਨਹੀਂ ਤੇਰੇ ਕਿੰਨੀਆਂ ਕੁ ਪੈਂਦੀਆਂ ਨੇ, ਉਹ ਢਾਬ ਦੇ ਕਿੰਨੇ ਛਿੱਤਰ ਖਾ ਕੇ ਆਏ ਆ।
ਹਾਂ,
ਜੇ ਗਾਣੇ ਗਾਉਂਦਾ ਤਾਂ ਛਿੱਤਰ ਖਾਦੇ ਨਹੀਂ।
ਭੈਣ ਦਾ ਯਾਰ ਜਦੋਂ ਤੂੰ ਖੋਲਤਾ ਨਾ ਬੰਨਿਆ, ਜਦੋਂ ਖੋਲਤਾ ਭੱਜ ਲਿਆ ਸੁੰਨੀ ਗਈ ਵਾਂਗੂ, ਫਿਰ ਤਾਂ ਪਿੰਡ ਤੱਕ ਇਹ ਦੇਖਿਆ ਵੀ ਨਹੀਂ ਮਗਰ ਵੀ ਹਾਂ ਮੁੜ ਕੇ ਵੀ ਕੋਈ ਆਉਂਦਾ ਮੇਰੇ ਮਗਰ ਕਹਿਣਾ ਇਹ ਜਿਹਾ ਬੇਕਰਤੂਤਾ।
ਹੁਣ ਇਹੋ ਜਿਹੇ ਦੇ ਮਗਰ ਕੌਣ ਜਾਊਗਾ ਫਿਰ?
ਕੌਣ ਜਾਊਗਾ ਨਾਲੇ ਹੋਰ।
ਤੈਨੂੰ ਹੀ ਜਾਣਾ ਪਊਗਾ। ਤੇਰੇ ਲਈ ਚੜਾਇਆ ਹੋਇਆ ਹੈ, ਜਿਹੋ ਜਿਹਾ ਸਿੱਖਦਾ ਹੈ ਉਹੋ ਜਿਹੀ ਆਪ ਕੰਮ ਕਰਦਾ ਹੈ।
ਹਾਂ,
ਜੇ ਤੂੰ ਚੱਜ ਦੇ ਕੰਮ ਕਰੇ ਤਾਂ ਲਾਦ ਕਰੂ।
ਕੰਮ ਕਰਦਾ ਨਾਲੇ ਹੋਰ। ਚੱਲ ਚੰਗਾ, ਚਾਹ ਦੀ ਕੁੱਟ ਗਾਲ ਦੇ ਮੈਨੂੰ, ਸਿਰ ਨਾ ਮੇਰਾ ਦੁਖਣ ਲਾ ਤੜਕੀ।
ਹਾਂ, ਸਿਰ ਇਹਦਾ ਦੁਖਣ ਲਾ ਵੱਡੇ ਚੌਧਰੀ ਦਾ।
ਹਾਂ ਲੱਗੀ ਭੌਂਕਣ, ਉਹਨੂੰ ਨਹੀਂ ਸਮਝਾ ਸਕਦੀ ਕਿੱਡੀ ਕਰਤੂਤ ਖੜਾਈ ਆ ਮੇਰੇ ਸਾਲਕੜੇ ਨੇ। ਹੈ ਇੱਥੇ 20 ਲੱਖ ਨੂੰ ਪੱਟਦਾ ਸੀ ਖੂਹ ਮਿੰਟ 'ਚ ਹੀ। ਕਿਹੜੀ ਜੀਰ ਇੱਥੇ ਦਾ ਨਹੀਂ ਪਤਾ ਮੇਰੇ ਸਾਲ ਦਾ ਖੜੇ ਪੈਰ ਕਿੱਲਾ ਵੇਚਣਾ ਪੈਂਦਾ। ਉਹ ਤਾਂ ਇੰਨਾ ਸ਼ੁਕਰ ਚੱਲ ਦਿਮਾਗ ਭਾਈ ਤੇਜ਼ ਸੀਗੇ, ਹੁਸ਼ਿਆਰ ਸੀਗੇ ਵੀ ਗੱਲ ਔੜ ਗਈ ਤੇ ਗੱਲ ਚੱਲ ਗਈ ਬਸ, ਤਾਂ ਕਰਕੇ ਬਸ ਗੱਲ ਠੰਡੇ ਪੈ ਗਈ, ਬਚਤ ਰਹਿ ਗਈ। ਹਾਂ।
ਨਾ ਜਿੰਦਰਾ ਭਾਈ, ਤੈਂ ਵੀ ਮੂੰਹ ਪਰਾਂ ਕਰ ਲਿਆ, ਤੈਂ ਵੀ ਬੱਚੇ ਪਰਾਂ ਕਰ ਲਿਆ। ਦੇਖੋ ਜੇ ਤੁਸੀਂ ਐ ਪਰਾਂ ਮੂੰਹ ਕਰਕੇ ਬੈਠਣਾ, ਜਾਣੀ ਕਿ ਫਿਰ ਮੈਨੂੰ ਤਾਂ ਉਰੇ ਆਉਣ ਦਾ ਕੋਈ ਫਾਇਦਾ ਨਾ ਲੱਗਿਆ।
ਨਾ ਫੁੱਫੜਾ, ਮੇਰੀ ਗੱਲ ਸੁਣ। ਆਹ ਬੰਦੇ ਨੇ, ਮੈਂ ਘਰੇ ਗਈ ਸੀਗੀ ਆਧਾਰ ਕਾਰਡ ਪੈਨ ਕਾਰਡ ਲੈਣ, ਇਹਨੇ ਮੈਨੂੰ ਮੇਰੇ ਕਾਰਡ ਨਹੀਂ ਚੱਕਣ ਦਿੱਤੇ, ਮੈਨੂੰ ਕੁੱਟ ਕੇ ਟੱਕਰਤਾ।
ਕੀ ਗੱਲ ਭਾਈ ਓਏ, ਇਹ ਤਾਂ ਮਾੜੀ ਗੱਲ ਐ।
ਮਾੜੀ ਕਾਦੀ ਹੋ ਗਈ ਇਹ ਚ?
ਹਾਂ
ਨਾ ਜਿੱਦੇ ਆਪਾਂ ਆ ਗਏ ਆ ਉਦੋਂ ਮਨਾਉਣ ਇਹਨੂੰ ਦੋਨੀ ਹੱਥੀਂ ਵੀ ਸਾਡੇ ਨਾਲ ਵਗ ਚੱਲ, ਇਹਨਾਂ ਨੇ ਮਾਂ ਭੈਣ ਇੱਕ ਕਰੀ ਕਿ ਨਾ ਕਰੀ?
ਹਾਂ ਹਾਂ ਭਾਈ, ਇਹ ਵੀ ਮਾੜੀ ਗੱਲ ਐ। ਹੁਣ ਤੂੰ ਦੱਸ।
ਦੂਜੀ ਗੱਲ ਇਹ ਕਹਿੰਦੀ ਮੈਨੂੰ ਆਧਾਰ ਕਾਰਡ ਫੜਾ ਦੇ, ਪਿੰਨ ਕਾਰਡ ਫੜਾ ਦੇ।
ਹਾਂ ਹਾਂ,
ਇਹਦੀ ਮਾਂ ਜਿਹੜੀ ਅਸਲ ਵਿੱਚ ਤਾਂ ਇਹਦੀ ਮਾਂ ਹੈ ਹੀ ਨਹੀਂ, ਠੀਕ ਆ?
ਉਹ ਤਾਂ ਪਤਾ ਹੀ ਹੈ।
ਮਤਰੇਈ ਮਾਂ ਇਹਦੀ, ਇਹ ਉਹਦੇ ਮਗਰ ਲੱਗੀ ਫਿਰਦੀ ਆ।
ਹਾਂ
ਇਹ ਆਧਾਰ ਕਾਰਡ ਤੇ ਕਰਾ ਕੇ ਲੋਨ, ਉਦੋਂ ਬਾਅਦ ਕਿਸ਼ਤਾਂ ਇਹ ਭਰੂਗੀ ਹੈਂ। ਉੱਥੇ ਬੈਂਕ ਵਾਲੇ ਨੂੰ ਨੂੜ ਕੇ ਲੈ ਜਾਣਗੇ, ਪੁਲਿਸ ਮੁੱਦਾ ਪਾ ਲੂ ਇਹਨੂੰ। ਇਹਨੂੰ ਮੈਂ ਇੰਨਾ ਸਮਝਾਉਣਾ ਮਾਂ ਉਹਦੇ ਮਗਰ ਨਾ ਲੱਗ, ਉਹਦਾ ਤੇਰਾ ਘਰ ਪੱਟੀ ਜਾਂਦੀ ਆ।
ਹਾਂ, ਦੇਖ ਭਾਈ ਵੀਰੋ ਸਿਆਂ, ਗੱਲ ਇਹਦੀ ਵੀ ਠੀਕ ਹੈ ਜਾਣੀ ਤੇਰੇ ਬੰਦੇ ਦੀ ਵੀ, ਜਿਹੜੀ ਤੇਰੀ ਬੀਬੀ ਹੈ ਉਹ ਕਿਹੜਾ ਤੇਰੀ ਬੀਬੀ ਹੈ?
ਹੈਂ
ਹੈ ਉਹਦੇ ਮਗਰ ਨਾ ਤੂੰ ਲੱਗ।
ਇਹ ਕੋਈ ਨਹੀਂ, ਹੁਣ ਵੜਿਆਉਂਦਾ ਫੁੱਫੜਾ, ਇਹ ਹੁਣ ਵੜਿਆਉਂਦਾ, ਇਹ ਹੱਥ ਨੇ ਕੁੱਟੂਗਾ ਪੀ ਕੇ, ਮੈਨੂੰ ਪਤਾ ਮੂੰਹ ਤੋਂ ਸਾਰਾ ਪਤਾ ਇਹਦਾ ਮੈਨੂੰ।
ਉਹ ਬੜਾ ਪਹਿਲੀ ਗੱਲ ਤਾਂ ਇਹ ਆਈ ਨਹੀਂ ਕਰੇ।
ਭਾਈ ਤੂੰ ਵੀ ਜ਼ਿਆਦੇ ਪੀਣਾ ਓਏ।
ਮੇਰੀ ਗੱਲ ਸੁਣ ਲੈ, ਮੈਂ ਤਾਂ ਸੋਫੀ ਤੇ ਜਦੋਂ ਦਿਨੇ ਆਈ ਆ।
ਹਾਂ,
ਇਹਨੂੰ ਐ ਪੁੱਛ ਲੈ
ਜਦੋਂ ਆ ਗਈ,
ਖੜ ਜਾ ਖੜ
ਯਾਰ,
ਜਦੋਂ ਆ ਗਈ ਉਦੋਂ।
ਜਾ ਭਾਈ, ਖੜ ਜਾ। ਹਾਂ
ਇਹਨੂੰ ਐ ਪੁੱਛ ਲੈ ਵੀ ਜਦੋਂ ਇਹਦੀ ਸਕੀ ਮਾਂ ਜਿਉਂਦੀ ਤੀ ਉਦੇ ਇਹ ਉੱਥੇ ਕਿਉਂ ਨਹੀਂ ਗਈ?
ਹੂੰ, ਉਹਦੇ ਭਾਈ ਕਿਉਂ ਨਹੀਂ ਗਈ ਤੂੰ?
ਉਦੋਂ ਉੱਥੇ ਕਿਉਂ ਨਹੀਂ ਰਾਤਾਂ ਕੱਟੀਆਂ 4 4 5 5?
ਹਾਂ, ਖੜ ਜਾ, ਉਹਦੇ ਕਾਹਤੋਂ ਨਹੀਂ ਗਈ?
ਮੈਂ ਤਾਂ ਨਹੀਂ ਰਹਿੰਦੀ ਸੀ, ਮੇਰੀ ਮਰਜ਼ੀ, ਤੈਨੂੰ ਕੀ?
ਬਾਈ ਉਹ ਮੂੰਹ ਕੁੱਟਦੀ ਤੀ ਇਹਦਾ, ਜਿਹੜੀ ਇਹਦੀ ਮਾਂ ਤੀ ਅਸਲੀ,
ਇੱਕ ਮਿੰਟ, ਚਲ
ਫੁੱਫੜਾ ਨੂੰ ਮੈਂ ਤੈਨੂੰ ਦੱਸਤੀ ਗੱਲ।
ਜਿਹਦੇ। ਖੜ ਜਾ ਇੱਕ ਮਿੰਟ, ਗੱਲ ਪੂਰੀ ਹੋ ਲੈਣ ਦੇ।
ਹਾਂ,
ਮੈਂ ਮਾਰਿਆ ਇੱਕ ਸਾਡੇ ਤੇ ਦੂਜੇ ਪਾਸੇ ਲਾ ਦੂੰ ਮੈਂ।
ਖੜ ਜਾ, ਆਏ ਨਾ ਕੋਈ ਨਾ ਬੱਚੇ, ਮੈਂ ਬੈਠਾ।
ਆ ਦੇਖ ਲੈ, ਆ ਦੇਖ ਲੈ ਫੁੱਫੜਾ।
ਜਦੋਂ ਇਹ ਰੁੱਸ ਕੇ ਜਾਂਦੀ ਤੀ, ਇਹਦੀ ਮਾਂ ਅਸਲੀ ਤੀ ਜਿਹੜੀ ਜਿਹਦੇ ਕੁੱਖੋਂ ਜੰਮੀ ਆ ਇਹ, ਉਹ ਇਹਦਾ ਮੂੰਹ ਕੁੱਟਦੀ ਤੀ ਵੀ ਭਾਈ ਤੇਰਾ ਘਰ ਪੱਟਿਆ ਜਾਊ, ਦੋ ਜਵਾਕ ਹੋ ਗਏ, ਰੱਬ ਨੇ ਸੋਹਣਾ ਸੁਨੱਖਾ ਟੱਬਰ ਦੇਤਾ, ਤੂੰ ਆਪਦੇ ਘਰੇ ਜਾ।
ਹਾਂ, ਪਤਾ ਹੈ ਮੈਨੂੰ।
ਹੈ ਜਿੱਦੇ ਦੀ ਉਹ ਮਰ ਗਈ, ਇਹਦਾ ਡਰ ਚੱਕਿਆ ਗਿਆ, ਡਰ ਚੱਕਿਆ ਗਿਆ।
ਹੋਰ
ਉਦੋਂ ਬਾਅਦ ਇਹਦੇ ਪਿਓ ਨੇ ਕਰਾ ਲਿਆ ਦੂਜੀ ਨਾਲ, ਉਹ ਬਿੱਲੀ ਜੀ ਨਾਲ।
ਪਤਾ ਹੈ ਮੈਨੂੰ।
ਹੈ ਉਹਨੇ ਬਸ ਇਹਦਾ ਘਰ ਪੱਟਤਾ, ਉਹ ਇਹਨੂੰ ਖਾਈ ਜਾਂਦੀ ਆ। ਇਹਨੂੰ ਐ ਅਕਲ ਦੀ ਅੰਨੀ ਨੂੰ ਐ ਨਹੀਂ ਅਕਲ ਆਉਂਦੀ ਵੀ ਮੇਰਾ ਘਰ ਹੈ, ਮੇਰਾ ਬਾਰ ਆ, ਮੈਂ ਇੱਥੇ ਲਟਾਈ ਜਾਂਦੀ ਆ।
ਕੋਈ ਬੋਲੀ ਜਾਂਦਾ ਫੁੱਫੜਾ, ਇਹਨੂੰ ਗੱਲ ਦੀ ਨਹੀਂ ਪਤਾ ਜਦੋਂ।
ਮਾੜੀ ਗੱਲ ਆ ਭਾਈ। ਦੇਖ ਐ ਨਹੀਂ ਪੁੱਤ, ਮੇਰੀ ਗੱਲ ਸੁਣ ਬੱਚੇ, ਤੇਰਾ ਘਰ ਹੈ, ਇਹ ਤੇਰਾ ਬੰਦਾ ਹੈ, ਇੱਕ ਮੌਕੇ ਮਾਰਦਾ ਹੈ, ਤਾਂ ਵੀ ਕੀ ਚੱਕਰ ਹੈ? ਕੁੱਟ ਮਾਰ ਤਾਂ ਘਰਾਂ 'ਚ ਚੱਲੀ ਜਾਂਦੀ ਹੁੰਦੀ ਹੈ।
ਅੱਛਾ, ਇਹਨੂੰ ਨਾ ਸਮਝਾਈ ਫੁੱਫੜਾ।
ਆ ਤੜਕੇ ਦੀ ਭੁੱਖੀ ਫਿਰਦੀ, ਕਿਹੜੇ ਖਾਦੇ ਨੇ ਪੂੜੇ? ਲੈ ਦੇ ਦੇ ਪੱਤਾ ਪੀਸਾ ਦੇ ਦੇ ਇਹਨੂੰ।
ਲੈ ਓਏ ਲੈ ਲੈ ਪੁੱਤ, ਆ ਤੇਰੇ ਵਾਸਤੇ ਆ ਲੈ ਕੇ ਆਏਗਾ ਜਿੰਦਰ, ਬਰਫੀ ਲੈ ਕੇ ਆਏਗਾ।
ਮੈਂ ਨਹੀਂ ਖਾਂਦੀ, ਕੀ ਪਤਾ ਕੀ ਕਰਾ ਕੇ ਲਈ ਫਿਰਦਾ ਹੋਵੇ।
ਉਹ ਕਹਿ ਨੂੰ ਮੈਂ
ਮਕਲਾਵਾ ਕਰਾ ਲਿਆ ਮੈਂ ਕੀ ਤਬੀਤ ਘੋਲ ਕੇ ਪਾਤੇ ਚ।
ਟੂਣੇ ਟੱਪੇ ਕਰਾਉਂਦਾ ਫਿਰਦਾ ਫੁੱਫੜਾ ਮੇਰੇ ਤੇ ਇਹ।
ਝੂਠੀ ਕਰਕੇ ਮੈਂ ਪਹਿਲਾਂ ਖਾਵਾਂ।
ਉਰਾਂ ਫੜਾ ਯਾਰ, ਬਸ ਲੋੜ ਨਹੀਂ।
ਚੱਕ ਤਾਂ ਖਾ ਗਿਆ, ਕਿਧਰੇ ਗਿਆ ਟੂਣਾ? ਲੈ ਦੇ ਦੇ ਓਏ ਇੱਕ। ਚੱਲ ਹੁਣ ਤਾਂ ਜਵਾਖਣੀ ਨੂੰ ਭੁੱਖ ਲੱਗੀ ਹੋਈ ਆ ਓਏ। ਚੱਲ ਭਾਈ ਹੁਣ ਤੁਸੀਂ
ਐ ਵੇ ਕਸਮ ਦੀ ਢਿੱਲੀ ਹੋ ਗਈ, ਕੌਣ ਚੱਕੂ ਤੈਨੂੰ? ਤੇਰੀ ਮਾਂ ਨਹੀਂ ਦਵਾਈ ਦਵਾਉਂਦੀ, ਡਿੱਗੇਗੀ ਤਾਂ ਮੇਰੇ ਕੋਲ ਹੀ।
ਚਲੋ ਐ ਕਰੋ,
ਕਾਲਾ ਫੁੱਫੜਾ।
ਹਾਂ,
ਚਲੋ ਗੱਲ ਲਵੇ ਲੱਗ ਗਈ, ਮੂੰਹ ਹੋ ਗਿਆ ਮਿੱਠਾ, ਤੁਸੀਂ ਆਪਦੇ ਆਪਦੇ ਘਰ ਨੂੰ
ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ, ਮੇਰੇ ਨੂੰ ਕਾਰਡ ਦੇ ਦੇ ਮੇਰੇ ਬਸ। ਹਾਂ,
ਇਹਨੂੰ ਆਇਆ ਕਹਦੇ 2 ਤੋਲੇ ਦੇ ਦੇ ਮੇਰੇ ਬਸ।
ਕਿਉਂ ਦੇ ਦੇ?
ਦੱਬ ਬਾਈ ਦੇ।
ਕੀ ਗੱਲ ਮੇਰੇ ਨੇ ਹੁਣ ਮੈਨੂੰ
ਕਿਉਂ ਤੇਰੇ ਆਧਾਰ
ਚੱਲ ਮੇਰੀ
ਤਾਂ ਕੀ
ਕਾਰਡ ਤੂੰ ਨਾਲ ਜੰਮ ਕੇ ਲਈਆਂ, ਆਧਾਰ ਕਾਰਡ ਜੰਮ ਕੇ ਲਈਆਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਓਏ ਖੜ।
ਤੂੰ ਖੜ ਜਾ ਇੱਕ ਮਿੰਟ, ਉੱਥੇ ਮੈਂ ਕੋਟ ਚੱਕਰ ਲਾਉਂਦਾ ਮਰ ਗਿਆ ਸੁਵਿਧਾ ਕੇਂਦਰਾਂ 'ਚ। ਹੈ ਅੱਗੇ ਆਧਾਰ ਕਾਰਡ ਦੇ ਦੇ, ਆਧਾਰ ਕਾਰਡ ਤੇ ਮੇਰਾ ਨਾਮ ਮਗਰ ਸਥਾਨ ਮੇਰਾ ਉੱਥੇ।
ਦੇਖ ਦੇਖ, ਜਿਹੜਾ ਇਹ ਸਿਉਣਾ ਲੈ ਗਈ ਭਾਈ, ਤੂੰ ਇਹਦੇ ਲੈ ਕੇ ਮੰਨ ਕੇ ਚੱਲ ਸਿਉਣਾ ਇਹਦੇ ਘਰੇ ਆ ਜਾ, ਤੂੰ ਵੀ ਜਾਣੀ ਇਹਨਾਂ ਦੇ ਜਵਾਕਾਂ ਚੋਂ ਐ ਤੇ ਉਹ ਸਿਉਣਾ ਵੀ ਤੇਰਾ ਹੈ ਤੇ ਉਹ ਸਾਰਾ ਕੁਛ ਇੱਕ ਘਰ ਸਾਹਮੋ, ਤੁਸੀਂ ਕੀ ਲੈਣਾ ਭਾਈ?
ਹਾਂ,
ਭੱਜੇ ਫਿਰਦੇ ਹੋ ਤੁਸੀਂ, ਹੈ ਕੋਈ ਮਤਲਬ ਨਹੀਂ ਬਣਦਾ ਉੱਥੇ। ਤੇਰੀ ਬੀਬੀ ਖਾ ਜੂ ਤੈਨੂੰ ਬੌਲੀਏ, ਤੂੰ ਤਾਂ ਭੋਲੀ ਐ।
ਭੋਲੀ ਭਾਲੀ ਕਾਹਨੂੰ ਆਏ ਤਾਂ ਬਥੇਰੀ ਗੁੰਡੀ ਜਾਂਦੀ, ਟਾਈਮ ਚਕਾਇਆ ਇਹਨੇ ਮੇਰਾ। ਹਾਂ, ਟਾਈਮ ਚਕਾਇਆ ਪਿੰਡ 'ਚ, ਤੁਹਾਨੂੰ ਤਾਂ ਮੈਂ ਦੱਸਿਆ ਨਹੀਂ।
ਉਹ
ਹਾਂ, ਮੇਰੇ ਤਾਂ ਮੇਰੇ ਸਾਲੇ ਦੀਆਂ ਨੌਹਾਂ 'ਚ ਹੀ ਨੇ। ਹਾਂ, ਕੋਈ ਗੱਲ ਨਹੀਂ।
ਦੇਖਿਆ ਕਿਉਂ ਫੁੱਫੜਾ?
ਦਿੱਲੀ ਨੰਬਰ ਖੜੀ ਆ ਘਰੇ, ਦਿੱਲੀ ਨੰਬਰ ਖੜੀ ਆ ਅਲਟੋ, ਬੰਦੇ 8 ਆਏ ਨੇ। ਹਾਂ, ਪਤੀੜਾ ਪਵਾ ਦੂੰ ਜੇ ਆਪਦੇ ਹੀ ਤੇ ਆ ਗਿਆ, ਨੱਕ ਨਾਲ ਲਕੀਰਾਂ ਕਢਾ ਦੂੰ, ਹੀ ਨਾ ਜਾਣੀ ਵੀ ਬੌਲਾ ਜਿਹਾ ਤੁਰਿਆ ਫਿਰਦਾ ਇਹ।
ਆ ਦੇਖ ਲੈ, ਲੈ ਕਿਵੇਂ ਕਰਦਾ ਪਕਾਈ। ਕਿਉਂ ਦੇਖ ਲੈ, ਆ ਘਰ ਵਸਾਉਣ ਵਾਲੇ ਲੱਛਣ ਨੇ ਫੁੱਫੜਾ।
ਦੇਖ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪੁੱਤ। ਦੇਖ ਅੱਗੇ ਭਾਈ ਜ਼ਮਾਨਾ ਚੰਗਾ ਹੁੰਦਾ ਸੀ, ਤੀਵੀਆਂ ਛਿੱਤਰ ਮੁੱਕੇ ਖਾ ਕੇ ਜਾਣੀ ਉਹੀ ਹੋ ਜਾਂਦੀਆਂ ਹੁੰਦੀਆਂ ਸੀ ਤੜਕੇ ਨੂੰ। ਐ ਨਹੀਂ ਭਾਈ ਕਿਸੇ ਦੇ ਮਗਰ ਲੱਗੀ ਦਾ, ਤੂੰ ਆਪਦਾ ਘਰ ਬਸਾ ਬੌਲੀ, ਗਾਂ ਕਿੱਧਰ ਜਾਏਂਗੀ? ਗਰਜਣ ਰੁਲ ਜੂ ਤੇਰਾ ਜਵਾਕ ਹੁਣ।
ਉਹੀ ਤਾਂ ਕਹਿੰਦੀ ਹਾਂ, ਦੂਜਾ ਵੀ ਤਾਂ ਰੁਲੂਗਾ ਫਿਰ।
ਆਏ
ਇਹਨੂੰ ਕਰਦਾ ਕਿੱਥੇ ਆ? ਇਹਨੂੰ ਕਰਦਾ ਹਜੇ ਤਾਂ ਕਹਿੰਦੀ ਮੈਂ ਵਰਤ ਰੱਖੂੰ ਜਵਾਕ ਦਾ, ਹਜੇ ਹੋਰ ਭਾਲਦੀ ਆ ਦੋ ਨਾ ਰੱਜੀ ਨਹੀਂ ਇਹ।
ਨਾ ਫੁੱਫੜਾ ਮੇਰੀ ਗੱਲ ਸੁਣ, ਬਾਜਾ ਟੱਕੇ
ਖੜ ਜਾ, ਐ ਨਹੀਂ ਬੋਲੀਦਾ ਹੁੰਦਾ
ਹਾਂ,
ਜਵਾਕਾਂ ਦਾ ਰੱਖਿਆ ਜਾਂਦਾ ਹੁੰਦਾ ਉਹ।
ਕੰਜਰ ਦਾ ਬੌਲਾ, ਐ ਉਹੀ ਉਹੀ ਪਕਾਈ ਮਾਰੀ ਜਾਣਾ।
ਬਕਵਾਸ ਮਾਰਦਾ ਗਾ ਉਹੀ ਪ੍ਰੀਆਂ।
ਕਾਹਨੂੰ ਫਿਰ ਯਾਰ ਇਹ ਚਲਿੱਤਰ ਕਿਉਂ ਕਰਦੀ ਆ ਇਹ?
ਫਿਰ ਮੈਨੂੰ ਐ ਦੱਸੋ ਯਾਰ, ਹੁਣ ਨਵੇੜਨਾ ਕਿੱਥੇ? ਉਹੀ ਜਲੂਸ ਕੱਢੀ ਜਾਂਦੇ ਤੁਸੀਂ ਬੈਠੇ।
ਨਮੇੜਨਾ ਤਾਂ ਆ ਬੈਠੀ ਆ, ਆਪਾਂ ਤਾਂ ਜਿਹੜੀਆਂ ਗਲਤੀਆਂ ਕਰ ਲੀਆਂ ਮਾਫੀ ਮੰਗ ਲੈਂਦੇ ਆ ਤੇਰੇ ਸਾਹਮਣੇ।
100 ਬੰਦਾ ਦੇਖਦਾ ਮੰਡੀ 'ਚ, 100 ਬੰਦਾ।
ਚੱਲ ਭਾਈ ਇਹ ਤਾਂ ਮਾਫੀ ਮੰਗਦਾ ਦੋਏ ਹੱਥੀਂ, ਮੈਂ ਵਿੱਚ ਬੈਠਾ ਜ਼ਿੰਮੇਵਾਰੀ ਓਟਦਾ।
ਫਿਰ ਇਹਨੂੰ ਕਹਿ ਆਪਣੇ, ਇਹਨੂੰ ਕਹਿ ਘਰੇ ਆ ਜੇ, ਗਰਦਨ ਦੀਆਂ ਰੋਟੀਆਂ ਲਾਹੇ।
ਚਲੋ ਬਈ ਚਲੋ ਚਲੋ ਕਰ ਚੱਲੀਏ।
ਮੈਂ ਵਗ ਜੂ ਫੱਫੜਾ, ਪਰ ਤੇਰੇ ਕਹੇ ਤੇ। ਤੈਨੂੰ ਇੰਨੀ ਗੱਲ ਦੱਸਤੀ, ਜੇ ਇਹਨੇ ਮੇਰੇ ਸਾਥ ਚੱਕਾ ਮੈਂ ਵੀ ਵੱਢੂ ਬਰਾਬਰ ਫਿਰ।
ਹਾਂ ਪੁੱਤ ਨਾ ਚੱਲ ਕੋਈ ਨਾ ਬੱਚੇ, ਐ ਮਾੜਾ ਮੋਟਾ ਤਾਂ ਚੱਲ ਬੰਦਾ ਭਾਈ ਕਹਿ ਦਿੰਦਾ ਹੁੰਦਾ ਐ, ਮਾੜਾ ਕਹਿਣੇ 'ਚ ਰਹਿਣਾ ਚਾਹੀਦਾ।
ਹੁਣ ਨੀ ਮੈਂ ਖਾਂਦੀ ਹੈਗੀ ਕੁੱਟ
ਚਲੋ
ਨਾ। ਫੁੱਫੜਾ, ਹੁਣੇ ਤਾਂ ਤੂੰ ਕਹੀ ਜਾਂਦਾ ਸੀ ਵੀ ਪਹਿਲਾਂ ਵਾਲੀਆਂ ਤੀਵੀਆਂ ਛਿੱਤਰ ਖਾ ਲੈਂਦੀਆਂ ਸੀ, ਜਦੋਂ ਤੈਨੂੰ ਪਤਾ ਵੀ ਹੁਣ ਵਾਲੀਆਂ ਨਹੀਂ ਖਾਂਦੀਆਂ, ਤੂੰ ਉਹਨੂੰ ਸਮਝਾ, ਮੈਨੂੰ ਕੋ ਸਮਝਾਉਣਾ।
ਚੱਲ ਐ ਨਹੀਂ ਪੁੱਤ, ਮਾੜਾ ਮੋਟਾ ਤਾਂ ਹੋ ਜਾਂਦਾ ਹੁੰਦਾ, ਘੂਰ ਕੱਪ ਤਾਂ ਬੰਦਾ ਕਰਦਾ ਹੁੰਦਾ ਤੀਵੀਂ ਦੀ।
ਨਾਲੇ ਤੂੰ ਕੁੱਟ ਲਈ ਬਿੱਲੋ ਨੂੰ ਫਿਰ।
ਇਹ ਮੈਂ ਕੁੱਟਣ ਦੀ ਗੱਲ ਨਹੀਂ ਕਰਦਾ, ਮੈਂ ਤਾਂ ਘੂਰ ਕੱਪ ਦੀ ਗੱਲ ਕਰਦਾ। ਚੱਲ ਹੁਣ ਨਾ ਕੁੱਟੀ ਪੁੱਤ ਓਏ।
ਆਪਾਂ ਹੱਥ ਨਹੀਂ ਚੱਕਦੇ ਯਾਰ, ਇਹ ਬੰਦਿਆਂ ਵਾਂਗੂ ਬੋਲੇ, ਆਪਾਂ ਨੂੰ ਰੋਟੀ ਟੁੱਕ ਦੇਵੇ, ਆਪਾਂ ਨੂੰ ਕੀ ਲੋੜ ਹੈ ਕੁੱਟਮਾਰ ਕਰਨ ਦੀ।
ਹਾਏ ਨਾ, ਇੱਕ ਮਿੰਟ, ਤੂੰ ਕੇਰਾਂ ਬੜਿਆ ਪੜੋ ਕੇ ਘਰੇ ਲੈ ਜਾ ਕੰਜਰ ਦਿਆ।
ਹਾਂ ਕਿਰਾ ਮੈਨੂੰ ਆਈ ਆ ਮੈਂ ਅੰਦਰ ਪੜ ਜਿਓ ਤੂੰ ਆਦਾ ਮੈਂ ਜੰਦਾ ਲਾ ਲੂੰ।
ਹਾਂ ਹਾਂ, ਚੱਲ ਹੁਣ ਨਹੀਂ ਕੁੱਟਦਾ ਕਹਿੰਦਾ, ਹੁਣ ਨਹੀਂ ਕੁੱਟਦਾ ਕਹਿੰਦਾ, ਪਤੀਸਾ ਬਰਫੀ ਦੇ ਦੇ ਕਹਿੰਦਾ, ਲੈ ਪਤੀਸਾ
ਹੈਂ?
ਆਪਾਂ ਤਾਂ ਘਰੀ ਨਹੀਂ ਵੜਦੇ ਯਾਰ, ਲੈ ਬਾਲਾ ਹੋਰ ਕੀ ਆਪਾਂ ਤਾਂ।
ਬਰਫੀ ਖਾ। ਹਾਂ ਇਹਦਾ ਕਹਿੰਦਾ ਭਾਈ ਆਪਾਂ ਤਾਂ ਘਰ ਤੋਂ ਕੰਮ, ਕੰਮ ਤੋਂ ਘਰੇ, ਆਪਾਂ ਫਾਲਤੂ ਨਹੀਂ ਬੋਲਦੇ।
ਹਾਂ
ਹੋਰ ਖਾਣਾ ਪੁੱਤ ਓਏ?
ਬਸ ਆਏਗਾ ਖਾਣਾ ਟੁਕੜਾ
ਖਾ ਲੈ ਪੁੱਤਰਾ।
ਉਹ ਕਾਨੂੰ
ਆਉਂਦੇ ਦੇ।
ਹੈ ਲੈ ਹੋਰ ਖਾ ਲੈ ਪੁੱਤ, ਲੈ।
ਪਾ ਲਫਾਫੇ ਚ ਗਰਜਣ ਖਾ ਲੂ ਘਰੇ।
ਹਾਂ ਚਲੋ ਮੂੰਹ ਮਿੱਠਾ ਹੋ ਗਿਆ, ਚੱਲ ਪੁੱਤ ਚਲੋ,
ਆ ਫਿਰ 2 ਤੋਲੇ ਇਹਨੂੰ ਪੁੱਛ ਲਾ।
ਕੋਈ ਨਾ ਲੈ ਆਊਗੀ, ਕਿਧਰੇ ਨਹੀਂ ਜਾਂਦੇ। ਚੱਲ
ਮੇਰੇ ਨੇ ਮੈਂ ਰੱਖ ਤੇ ਬੈਂਕ
ਨਹੀਂ
ਉਹ ਤੇਰੀ ਨੇ
'ਚ।
ਤੇਰਾ ਮੈਨੂੰ ਫੜਾ ਦੇ।
ਪੁੱਤ, ਆ ਬੰਦਾ ਵੀ ਤੇਰਾ, ਆ ਬੰਦਾ ਵੀ ਤੇਰਾ ਭਾਈ।
ਫਿਰ ਉਹ ਮੇਰਾ ਸੋਨਾ,
ਨਹੀਂ ਬਈ
ਹਾਂ ਤੇਰਾ ਭਾਈ,
ਇਹਨੇ ਕਿਹੜਾ ਪਾ ਕੇ ਨੱਚਣਾਗਾ
ਮੇਰੀ
ਚਲ ਕੋਈ ਨੀ।
ਹੈ?
ਗੱਲ ਸੁਣ ਲਓ, ਇਹ ਐ ਨਹੀਂ ਰਜਾਬੰਦੀ ਹੁੰਦੀ, ਕੇਰਾ ਮੇਰੇ ਤਲੀ ਦੇ ਧਰ ਦੇ, ਉਦੋਂ ਬਾਅਦ ਮੈਂ ਚੱਕ ਕੇ ਹੀ ਧਰ ਦੂੰ ਇਹਨੂੰ ਵਾਪਸ।
ਮੈਂ ਤਾਂ ਫੜਾਉਂਦੀ ਨਹੀਂ, ਮੈਂ ਤਾਂ ਫੜਾਉਂਦੀ ਨੀ।
ਫਿਰ ਇਹਦੀ ਭੈਣ ਦੀ ਤੇਰੇ ਦੀ ਤੂੰ ਜਾਈ ਕਰੇ। ਹਾਂ ਚਲੋ ਖੜਾ ਹੋ।
ਹਾਏ ਦੇਖ ਯਾਰਾ, ਤੁਸੀਂ ਕੰਜਰ ਦਿਓ ਕਿਤੇ ਰਾਜੀ ਵੀ ਹੋ ਜਾਓ ਕਿਸੇ ਗੱਲ ਨੂੰ, ਸਿਆਣੇ ਬੰਦੇ ਦੀ ਮਾੜਾ ਮੋਟਾ ਗੱਲ ਸਮਝ ਲਓ ਯਾਰ। ਮੈਂ ਤਾਂ ਕਹਿੰਦਾ ਸੀ ਵੀ ਅੱਜ ਤੁਹਾਡਾ ਨਿਬੜਿਆ ਕੇ ਮੂੰਹ ਮਿੱਠਾ ਆਪ ਕਰੂੰ, ਆਥਣੇ ਕਰੂੰ ਮੂੰਹ ਕੌੜਾ। ਕੰਜਰ ਦੇ ਆਖੇ ਨਹੀਂ ਲੱਗਦੇ, ਖੜ ਜਾਓ।
ਕਿਉਂ, ਕੀ ਕਹਿੰਦੀ ਆ ਜੀਰੀ?
ਕਹਿੰਦੀ ਤਾਂ ਰਾਮਿਆ ਹੋਰ ਆ, ਪਾਣੀ ਗਿਆ ਦੇਖ ਸੁੱਕ ਪੈਰ ਤਰਾ ਹੋ ਗਿਆ।
ਹਾਂ ਹਾਂ,
10 ਦਿਨਾਂ ਨੂੰ ਇਹ ਬੱਤਾ ਜਮਾ, 15 ਦਿਨਾਂ ਨੂੰ ਬਸ ਲੱਲ ਕੇ ਮਾਰਦੇ ਦੇਖੀ ਜਾਊ।
ਅੱਛਾ ਠੀਕ ਆ। ਨਾ ਐਂ ਕਹਿੰਦੀ ਆ ਜੀਰੀ ਵੀ ਬੰਦਾ ਮਾਰ ਮੈਂ ਛਡਾਉ।
ਹੈ ਆਏ ਤਾਂ ਕੁਛ ਨਹੀਂ ਕਹਿੰਦੀ, ਇਹ ਤਾਂ ਐ ਕਹਿੰਦੀ ਹੈਗੀ ਵੀ ਐਤਕੀ ਹੈਨਾ ਵੀ ਭਾਈ ਵਿਆਜ ਦਾ ਮਾੜਾ ਮੋਟਾ ਲਵੇ ਲਾਉਣਾ ਕਰ ਦੂੰ ਕੋਈ ਕੰਮ, ਬੰਦਾ ਬੁੰਦਾ ਮਾਰਨ ਨਾਲ ਤਾਂ ਨਹੀਂ ਦੇਖ ਗੱਲਾਂ ਕਹਿੰਦੀ ਇਹ।
ਹਾਂ ਹਾਂ, ਅੱਛਾ, ਆਹੋ, ਵੀ ਨਾ ਤਾਂ ਕਬੀਲਦਾਰੀ ਲੋਟ ਹੋਵੇ ਹੈਂ, ਵੀ ਚੱਲ ਵੀ ਐਂ ਕਿ ਨਾ ਧਾਰ ਜਾ ਆ ਜਾਊਗਾ।
ਹਾਂ ਹਾਂ, ਚੱਲ ਕੇ ਰਾਇਆ ਵੀ ਕੋਈ ਮਾੜੀ ਮੋਟੀ ਕੋਈ ਖੱਡ ਭਰੀ ਜਾਊ।
ਹੂੰ, ਖੱਡ ਦੀ ਫਿਰ ਗੱਲ ਦੱਸਦਾ ਤੈਨੂੰ।
ਹਾਂ ਹਾਂ
ਮੈਂ ਵਾਗਾ ਭਾਈ ਖੇਤ ਹੈਂ, ਖੇਤ ਮੇਰੇ ਛਾਲੇ ਦੀ ਤੇਰੀ ਭਰਜਾਈ ਲਾਭੋ ਬਾਜਰਾ ਵੱਢਣ ਲੱਗੀ ਪਈ, ਕਹਿੰਦਾ ਹਾਂ, ਨਾਲੇ ਮੇਰੇ ਛਾਲੇ ਦੀ ਗੱਲਾਂ ਕਰੀ ਜਾਵੇ, ਕਹਿੰਦੀ ਜੇ ਕਰਨੈਲ ਆ ਗਿਆ, ਮੇਰਾ ਜੇਠ ਆ ਗਿਆ, ਉਹਨੂੰ ਮਿੱਠੀਆਂ ਗੱਲਾਂ ਮਾਰ ਕੇ ਭੜੋ ਲੂੰ, ਜੇ ਕਿਤੇ ਸੰਦੀਪ ਆ ਗਿਆ ਮੈਨੂੰ ਗਾਲਾਂ ਕੱਢੂ, ਚੋਰੀਓਂ ਕੱਖ ਵੱਢਦੀ ਤੀ।
ਹਾਂ ਹਾਂ,
ਹੂੰ,
ਫੇਰ ਗਾਹਾਂ ਵੀ
ਗਾਹਾਂ ਕੀ ਫਿਰ ਮੈਂ ਤਾਂ ਪਾਤੀ ਕਰ ਵੀ ਬੋਚ ਬਚਾ ਕੇ ਜੀ। ਮੈਂ ਨਹੀਂ, ਮੈਂ ਤਾਂ ਪੱਧਰ ਕਰਤੀ ਐ ਨਹੀਂ ਪੱਲੀ ਪਈ ਤੀ ਉੱਥੇ, ਮੈਂ ਤਾਂ ਲੈ ਕੇ ਉਹਦੇ ਛੱਤ ਤੇ ਦੇ ਕੇ ਮੂੰਹ ਹੀ ਮੂੰਹ ਕੁੱਟਿਆ, ਇੱਧਰ ਮੁੱਕੀ ਇੱਧਰ ਮੁੱਕੀ, ਉੱਥੇ ਡੇ ਕੇ ਭੱਜਿਆ, ਮਗਰੋਂ ਗਾਲਾਂ ਕੱਢੀਆਂ ਵੀ ਕਿਹੜਾ ਕਿਹੜਾ ਕਿਹੜਾ।
ਹੈ ਕਾਰਵਾਈ ਕਿਵੇਂ ਕੰਜਰ ਦੇ ਆ। ਹਾਂ ਹਾਂ, ਅੱਛਾ
ਨਜ਼ਾਰਾ ਆ ਗਿਆ, ਵਧੀਆ ਰਾਖੜੇ ਲੱਗੇ ਉਹਦੇ ਤਾਂ, ਹਾਸੀ ਨਹੀਂ ਜਮਾ ਵਧੀਆ ਕਰੋੜ ਕੱਢੀ।
ਵਧੀਆ ਕਰੋੜ ਕੱਢੀ ਤੇ ਤਾਂ ਕੋਈ ਅਸਾਂ ਬਾਜਰਾ ਵੱਢੀ ਜਾਂਦੀ ਸੀ ਆਪਣਾ ਹੈ। ਦੇਖ ਮੇਰੀ ਗੱਲ ਸੁਣ ਵੀ ਮਾੜਾ ਮੋਟਾ ਤੂੰ ਜਦੋਂ ਬਾਜਰਾ ਵੱਢਣ ਗਿਆ ਕੋਈ ਮੈਨੂੰ ਤਾਂ ਤਲਾਹ ਲਾ ਤੂੰ, ਜੇ ਉੱਥੇ ਸੰਦੀਪਾ ਵਗ ਗਿਆ ਬੜਾ ਫੇਰ ਹੈ।
ਹਾਂ ਬਾਜਰਾ, ਹਾਂ ਨਾ ਤੈਨੂੰ ਤਲਾਹ ਲਾਉਣ ਦਾ ਹੱਕ ਤੀ ਨਹੀਂ, ਫਿਰ ਤੂੰ ਨਾਲ ਜਾਂਦਾ ਨਾ, ਹੋਰ ਤੂੰ ਕੱਲਾ ਰਹਿ ਗਿਆ ਘਰੇ ਉਹਦੇ ਬਿਨਾ, ਤੂੰ ਨਾਲ ਜਾਂਦਾ ਡਾਕਟਰ ਸਾਹਿਬ।
ਪਰ ਸੰਦੀਪੇ ਨੇ ਤਾਂ ਆਇਆ ਸੰਦੀਪ। ਹਾਂ, ਤੇ ਉਹ ਡਾਕਟਰ ਸਾਹਿਬ ਦੇ ਬੱਚੇ ਆਪਾਂ ਤਾਂ ਗੈਰੀ ਨਾ ਤਾਂ ਖੋਲੇ ਦਫ਼ਤਰ ਜਾ ਕੇ ਉੱਥੇ ਆਪਣਾ ਹੈ।
ਹਾਂ
ਇਹ ਤਾਂ ਹੋਰ ਹੀ ਸਿਆਪਾ ਪੈ ਗਈ ਤੇ ਗੱਲ ਦੀ ਸਾਰ ਲੈਤੀ ਹੈ ਵੀ ਕੀ ਗੱਲ ਬਣੀ ਕੀ ਗੱਲਬਾਤ ਨਾ।
ਕੀ ਹੋ ਗਿਆ?
ਕੰਜਰ ਦੇ ਹੋਰ ਹੀ ਹੋ ਗਿਆ ਸੀ ਸਿਆਪਾ। ਉਰੇ ਆ ਤੈਨੂੰ ਗੱਲ ਦੱਸਦਾ।
ਹਾਂ ਤੀਵੀਂ ਛੇੜਤੀ ਉਹ ਹੋਰ ਭੈਣ ਦੀ ਹੋਰ।
ਤੀਵੀਂ ਕਾਣੂ, ਇਹ ਤਾਂ ਹੋਰ ਹੀ ਬਲਾ ਗਲ ਪੈ ਗਈ ਸੀ ਕੋਈ।
ਹਾਂ ਕੀ ਓਏ?
ਆਪਣੇ ਵਾਲਾ ਸੰਦੀਪਾ ਕੰਜਰ ਦਾ ਕਿਸੇ ਦੇ ਘਰੇ ਜਾ ਵੜਿਆ ਦਿਨੇ।
ਉਹ ਤੁਹਾਡੀ ਪਾਣੀ।
ਉਹਨਾਂ ਨੇ ਭਾਈ ਬੰਨ ਲਿਆ ਉੱਥੇ, ਨਾਲੇ ਤਾਂ ਉੱਥੇ ਭੜਕਾਇਆ ਪੂਰਾ, ਕੁੱਟਿਆ, ਨਾਲੇ ਭਾਈ ਉਦੋਂ ਬਾਅਦ ਨਾਜਰ ਨੂੰ ਕਰਤਾ ਉਹਨਾਂ ਨੇ ਫੋਨ ਵੀ ਐਂ ਕਰਕੇ ਤੁਹਾਡਾ ਬੰਦਾ ਬੰਨ ਰੱਖਿਆ ਵੀ ਤੁਸੀਂ ਆ ਜਾਓ ਮਾੜਾ ਗੱਦ ਦੇ ਨੇ।
ਹਾਏ ਹਾਏ। ਹਾਂ ਹਾਂ। ਅੱਛਾ, ਬੜਾ ਮੇਰੇ ਸਾਲੇ ਦਾ ਜਗੋਂ ਤੇਰਵੀਂ ਹੋ ਗਈ।
ਹੋਰ ਹੁਣ ਨਾਜਰ ਨੂੰ ਆ ਗਿਆ ਫੋਨ ਜਦੋਂ ਮੈਂ ਖੇਡਦਾ ਸੀ ਤਾਂਸ ਆਪਣੇ ਚੌਂਕ ਤੇ, ਨਾਜਰ ਮੇਰੇ ਲਵੇ ਆ ਕੇ ਕਹਿੰਦਾ ਵੀ ਐਂ ਕਰਕੇ ਐਂ ਕੰਮ ਹੋ ਗਿਆ।
ਹਾਂ। ਅੱਛਾ। ਹਾਂ।
ਮਹਾ ਭੈਣ ਦੇ ਯਾਰ ਦਾ ਭਾਈ ਬੜਾ ਹੋ ਗਿਆ ਮਹਾ, ਚੱਲ ਅਸੀਂ ਭਾਈ ਬਾਗੇ।
ਅੱਛਾ।
ਇਹ ਤਾਂ ਅਸੀਂ ਦੋਨੇ ਬੰਦੇ ਹੁਸ਼ਿਆਰ ਸੀ ਉੱਥੇ, ਅਸੀਂ ਉੱਥੇ ਬਹਾਨਾ ਲਾਇਆ ਮਾੜਾ ਜਿਹਾ, ਉਹਨੂੰ ਪੁੱਛਿਆ ਕੋਈ, ਉਹਨੇ ਦੱਸਿਆ ਹਿਸਾਬ ਕਿਤਾਬ, ਕੋਈ ਕੋਟ ਬਾੜ ਚ ਗੱਲ ਕਰੀ।
ਹਾਂ।
ਮਹਾ ਇਹ ਕਰਕੇ ਤਾਂ ਭਾਈ ਦਿਮਾਗ ਹਿਲਦਾਗਾ, ਠੀਕ ਆ, ਦੰਦਾ ਹਿਲਦਾ ਤਾਂ ਮਹਾ ਦਵਾਈ ਚੱਲਦੀ ਆ ਧਰੌਲੇ ਤੋਂ।
ਦੰਦਾ ਹਲਦਾ ਜਾ। ਅੱਛਾ।
ਉਹ ਕਹਿੰਦੇ ਭਾਈ ਦੇਖੋ ਵੀ ਜੇ ਸਾਨੂੰ ਇੰਨਾ ਪਹਿਲਾਂ ਪਤਾ ਹੁੰਦਾ ਹਨਾ ਵੀ ਫੇਰ ਤਾਂ ਅਸੀਂ ਦੇਖ ਇਹਨੂੰ ਕੁੱਟਦੇ ਵੀ ਨਾ, ਵੀ ਕੁੱਟਿਆ ਤਾਂ ਅਸੀਂ ਬਹੁਤ ਦੇਖੋ ਹਨਾ ਵੀ, ਪਰ ਭਾਈ ਇਹਨੂੰ ਤੁਸੀਂ ਆਪਦੇ ਨੂੰ ਲੈ ਜਾਓ।
ਹਾਂ। ਅੱਛਾ।
ਮੇਰੇ ਸਾਲ ਦਾ ਉੱਥੇ ਫਿਰ ਬੌਲ ਮਾਰੇ ਜਾਣ ਕੇ।
ਆਹੋ, ਐਂ ਤਾਂ ਤੇਰੇ ਨਾਲ ਦਾ ਇਹਦਾ ਫਿਰ।
ਹਾਂ ਤੇ ਭਾਈ ਬੌਲ ਮਾਰੇ, ਇਹ ਹੀ ਆਪਣੇ ਤਾਂ ਕਾਲ ਚੜ ਕੇ ਆਇਆ ਸੀਗਾ, ਬਚਤ ਰਹਿ ਗਈ, ਅਸੀਂ ਤਾਂ ਉਧਰ ਉਲਝੇ ਫਿਰਦੇ ਸੀ।
ਆਪੇ ਪੂਤ ਕਹਿੰਦਾ ਇਹ ਤਾਂ ਕਾਲ ਤਾਂ ਕਾਹਦਾ, ਕਾਲ ਤਾਂ ਉਹ ਹੋਈ ਕੁਦਰਤੀ ਮਾਰ ਹੋਵੇ ਤਾਂ ਆਪ ਪੰਗੇ ਲੈਨੇ ਹੋ।
ਆ
ਫਾਨੇ ਜਦੋਂ ਲੈਣੇ ਨੇ ਫਿਰ ਤਾਂ ਕੰਮ ਹੋਊਗਾ ਹੀ ਹੈ।
ਉਹੀ ਗੱਲ ਐ, ਮੈਂ ਉਹਨੂੰ ਕਿਹਾ ਕੰਜਰ ਦੇ ਹਸਤਾ ਮੈਂ ਨਾ ਤਾਂ 2 ਦਿਨ ਹੋ ਗਏ ਦੁਕਾਨ ਖੋਲੀ, ਉੱਥੇ ਗਾਹਕ ਆ ਮੁੜਦੇ ਹੋਣੇ ਮਾਂ।
ਹਾਂ, ਮੈਂ ਤੈਨੂੰ ਹੋਰ ਗੱਲ ਕਹਿਣਾ, ਇਹ ਮੇਰੇ ਛਾਲੇ ਦਾ ਹੋਰ ਨਾ ਚੰਦ ਚਾੜ ਦੇ ਬੈੜਾ ਕੋਈ ਇਹ ਖੁੱਲਿਆ ਫਿਰਦਾ, ਇਹਦਾ ਕੋਈ ਬੰਨ ਛੁੱਪ ਕਰ ਦੇਣਾ, ਛਾਕ ਚੱਲਾ ਕਰਾ ਦਿੰਨਾ ਮੈਂ।
ਹੈਂ ਮੈਂ ਤੈਨੂੰ ਉਹੀ ਗੱਲ ਕਹਿ ਰਿਹਾ ਗਾ ਵੀ ਕੋਈ ਨਾ ਤੂੰ ਪਹਿਲੇ ਤੇ ਇਹਦਾ ਕੰਮ ਕਰ ਚੰਗਾ।
ਹਾਂ, ਮੈਂ ਤਾਂ ਬੋਲਟ ਲੈਣ ਗਿਆ ਤੀ, ਫਿਰ ਉਦੋਂ ਮਗਰੋਂ ਗੱਲ ਹੋਈ ਹੂ। ਮੈਂ ਤਾਂ ਬੋਲਟ ਲੈਣ ਗਿਆ, ਮੈਨੂੰ ਜਿਹਦਾ ਜਵਾਬ, ਮੈਂ ਤਾਂ ਫਿਰ ਅੱਜ ਖੇਤ ਗਿਆ, ਖੇਤ ਵਾਲੀ ਨੂੰ ਗੱਲ ਦੱਸ।
ਫਿਰ ਇਹ ਤਾਂ ਕੱਲ ਦੀ ਗੱਲ ਆ ਨਾ, ਤੂੰ ਤਾਂ ਅੱਜ ਆਇਆਗਾ, ਇਹ ਤਾਂ ਕੱਲ ਦੀ ਗੱਲ ਹੈਗੀ, ਕੱਲ ਉੱਥੇ ਵੱਢਿਆ।
ਫੇਰ ਅੱਛਾ, ਫਿਰ ਮਗਰੋਂ ਗਿਆ ਹੋਊਗਾ।
ਹੋਰ ਹੁਣ ਇਹ ਤਾਂ ਬਚਤ ਰਹਿ ਗਈ, ਆਪਣਾ ਤਾਂ ਅੱਧਾ ਕਿੱਲਾ ਵਿਕਦਾ ਖੜੇ ਪੈਰ।
ਦੇਖ ਲੈ ਲੈ, ਦੇਖ ਲੈ, ਜੇ ਮੈਨੂੰ ਬੋਲਟ ਦੇਣ ਦਾ ਗੱਲ ਬਣਦੀ ਨਹੀਂ ਸੀ, ਕਿਉਂ ਬੋਲਟ ਦੇ ਬਿਨਾਂ ਜਾਣਾ ਨਹੀਂ ਸੀ ਉਹਨੇ।
ਹਾਂ।
ਹੈਂ, ਬੋਲਟ ਦੀ ਜਾਂਦਾ ਨਾ।
ਸਿਰ ਨਾਤੀ ਸੀ,
ਹਾਂ ਬੀਜੀ।
ਤੇਲ ਲਾ ਲੈਂਦੀ ਫਿਰ।
ਲਾਉਂਗੀ ਮੈਂ ਕਿਹਾ ਇਹ ਵੀ ਗਿੱਲੇ ਨੇ ਵਾਲ, ਮੈਂ ਕਦੋਂ ਘੜੀ ਨਾ ਹੋਰ ਹਵਾ ਲਵਾ ਲਾ।
ਅੱਛਾ।
ਬੀਜੀ।
ਹਾਂ,
ਅੱਜ ਤਾਂ ਦੇਖੀ ਸਾਰੀ ਦਿਹਾੜੀ ਐਂ ਲੰਘ ਗਈ ਹਨਾ, ਪਤਾ ਹੀ ਨਹੀਂ ਲੱਗਿਆ।
ਇਹ ਕੁਛ ਨਹੀਂ ਹੁੰਦਾ ਹੈਗਾ।
ਹਾਂ, ਸਵੇਰ ਦੀ ਲਾਈਟ ਗਈ ਹੋਈ ਆ, ਹਾਲੇ ਤੱਕ ਨਹੀਂ, ਬਾਹਰ ਹੀ ਬੈਠੇ ਰਹਿ ਗਏ ਅੱਜ ਤਾਂ।
ਤੈਂ ਕੀ ਕਰਾਉਣਾ ਲਾਈਟ ਤੋਂ, ਟੈਲੀਵਿਜ਼ਨ ਦੇਖਣਾ ਹੋਣਾ।
ਮੇਰੇ ਸਾਲੇ ਦਾ ਰੌਲੇ ਨਹੀਂ ਨਿਬੜਦੇ ਹੈਗੇ, ਕਦੇ ਕਿਹਦਾ ਕਰਾਓ ਸਮਝੌਤਾ, ਕਦੇ ਕਿਹਦਾ ਕਰਾਓ।
ਕੀ ਗੱਲ ਹੋ ਗਈ ਜੀ, ਹੁਣ ਕਿਹਦਾ ਰੌਲਾ ਪੈ ਗਿਆ?
ਰੌਲਾ ਕਿਹਦਾ ਪੈਣਾ ਤੀ? ਆ ਨੌਕਰ ਜਿਹੜਾ ਪੈ ਗਿਆ ਜਿੰਦਰ ਦਾ।
ਉਹਦਾ ਤਾਂ ਰੌਲਾ ਪੈਂਦਾ ਹੀ ਰਹਿੰਦਾ, ਹੁਣ ਨਵਾਂ ਕੀ ਸਿਆਪਾ ਛੇੜ ਲਿਆ ਉਹਨੇ?
ਉਹ ਸਿਆਪਾ ਕੁਛ ਨਹੀਂ, ਉਹ ਵੀਰੋ ਆ ਗਈ ਤੀ ਉਰੇ ਭੈਣ ਜੀ, ਮੈਨੂੰ ਐ ਹੋ ਗਿਆ ਕੰਜ ਤੇ ਦਾ ਆ ਗਿਆ ਤਰਸ, ਮੈਂ ਤਾਂ ਬਾਲਾ ਮੇਰਾ ਮਨ ਬਾਲਾ ਐ ਹੋਆ, ਮੈਂ ਤਾਂ ਉਹਦੀ ਐ ਹੋ ਜਾਂਦਾ ਵੀ ਚੱਲ ਕਾਹਨੂੰ ਕਿਸੇ ਦਾ, ਮੈਨੂੰ ਤਾਂ ਮਾੜਾ ਦੇਖਿਆ ਨਹੀਂ ਜਾਂਦਾ।
ਤੂੰ ਤਾਂ ਹਾਂ
ਤੇ ਮੈਂ ਬਹਿ ਗਿਆ ਵਿਚਾਲੇ, ਉਹੀ ਕੰਜ ਦੀਆਂ ਗੱਲਾਂ ਉਹਨਾਂ ਦੀਆਂ।
ਹਾਂ
ਉਹ ਕਰੇ ਮੇਰਾ ਸਿਉਣਾ ਲੈ ਕੇ ਭੱਜ ਗਈ, ਉਹ ਕਰੇ ਕਹਿੰਦਾ ਮੈਨੂੰ ਆਧਾਰ ਕਾਰਡ ਨਹੀਂ ਚੱਕਣ ਦਿੰਦਾ ਇਹ। ਵੀਰੋ ਕਹਿੰਦੀ ਮਹਾ ਭਾਈ ਤੁਸੀਂ ਇਕੱਠੇ ਰਹੋ, ਕਹਿੰਦੀ ਮੈਂ ਤਾਂ ਰੋਜ਼ ਖਾਲਦਾ ਇਹ ਕੁੱਟਦਾ, ਕਹਿੰਦੀ ਮੈਂ ਕੀ ਕਰਾਂ।
ਫੇਰ
ਫੇਰ ਕੀ, ਬਥੇਰਾ ਹੱਥ ਬੰਨੇ, ਕੋਈ ਨਹੀਂ ਨਿਬੜਿਆ ਭਾਈ ਉਹਨਾਂ ਦਾ।
ਲੈ ਰੌਲੇ ਦੱਸ, ਇੰਨੇ ਰੌਲੇ ਤੂੰ ਕਿੰਨੇ ਕੁ ਨਿਬੇੜੇ ਨੇ ਜਿੰਨੇ ਤੂੰ ਰੌਲਿਆਂ ਦਾ ਨਾਂ ਲੈਨਾ।
ਨਮੇੜੇ ਤਾਂ ਮੈਂ ਬਥੇਰੇ ਨਮੇੜੇ ਨੇ, ਇੱਕ ਕਾ ਤਾਜ਼ਾ ਤਾਜ਼ਾ ਸੋਡੇ ਵਾਲਾ ਨਮੇੜ ਕੇ ਆਇਆ।
ਤੁਹਾਡੇ ਵਾਲਾ ਕਿਹੜਾ?
ਹਾਂ,
ਕਿਹੜਾ ਜੀ?
ਦੇਖ ਲੈ
ਇਹ ਤਾਂ ਮੂੰਹ ਕਾਲਾ ਕਰਾਤਾ ਤੀ ਸੰਦੀਪ ਨੇ।
ਸੰਦੀਪ ਨੇ ਕੀ ਗੱਲ ਹੋ ਗਈ
ਪਤਾ ਹੀ ਹੈ ਇਹਨਾਂ ਨੂੰ, ਹੁਣ ਇਹਨਾਂ ਨੂੰ ਕੀ ਪਤਾ ਨਹੀਂ
ਵੀ ਜੀ?
ਨਾ ਮੈਨੂੰ ਐਂ ਦੱਸ, ਮੂੰਹ ਕਾਲਾ ਕੀ ਕਰਾਤਾ ਤੀ?
ਹੈਂ।
ਜੇ ਕੁੜੀ ਰਾਜੀ ਤੀ ਪਰ ਮਨ ਸੁਭ ਕਰ ਦਿੰਦਾ, ਹੁਣ ਟਾਈਮ ਹੈ ਵਿਆਹ ਕਰਨ ਦਾ ਇਹਦਾ।
ਅੱਛਾ, ਕੁੜੀ ਦੀ ਗੱਲਬਾਤ ਸੀ ਕੋਈ?
ਕਿਉਂ ਕੰਧਾਂ ਕੋਠੇ ਟਪਾਉਂਦੇ ਫਿਰਦੇ ਇਹਨੂੰ?
ਓਏ ਇੱਕ ਮਿੰਟ, ਉਹ ਰਾਜੀ ਕਾਹਨੂੰ ਤੀ? ਕੁੜੀ ਤਾਂ ਉੱਥੇ ਮੁੱਕਰ ਗਈ ਸਰੇਆਮ। ਉਹ ਤਾਂ ਕਹਿੰਦੀ ਇਹ ਤਾਂ ਕੇਬਲ ਤਾਰ ਵਾਲਾ, ਮੈਨੂੰ ਸਮਝ ਨਹੀਂ ਆਈ।
ਮਿਲਣ ਗਿਆ ਸੀ ਸੰਦੀਪ।
ਉਹ ਕਿਸੇ ਦੀ ਕੰਧ ਟੱਪ ਗਿਆ ਕੰਜਰ ਦਾ ਬੌਲਾ।
ਹਾਏ ਹਾਏ, ਲੈ ਵੀ ਜੀ, ਤੂੰ ਤਾਂ ਮੈਨੂੰ ਕਹਿੰਦੀ ਆ ਰਿਸ਼ਤਾ ਕਰਾ ਦੇ, ਤੁਹਾਡਾ ਮੁੰਡਾ ਆ ਚੰਦ ਚਾੜਦਾ ਫਿਰਦਾ। ਹਾਂ
ਮੇਰੀ ਗੱਲ ਸੁਣ ਲੈ ਵੀਰ, ਕੋਈ ਗੱਲ ਨਹੀਂ, ਜਵਾਨੀ ਪਹਿਰੇ ਸੌ ਸੌ ਗਲਤੀਆਂ ਹੋ ਜਾਂਦੀਆਂ ਨੇ ਬੰਦੇ ਤੋਂ। ਮੈਂ ਤਾਂ ਹੁਣ ਵੀ ਹੱਥ ਬੰਨ੍ਹਦੀ ਆ ਵੀ ਬਈ ਕੋਈ ਦੇਖ ਕੇ ਕੋਈ ਚੰਗੀ ਚੰਗੇਰੀ ਇਹਦਾ ਕੋਈ ਬੰਨ ਸੁਭ ਕਰ ਦੇ ਬਾਈ, ਟਿਕਾਣੇ ਲਾ ਦੇ ਇਹਦੀ ਜ਼ਿੰਦਗੀ।
ਟਿਕਾਣੇ ਕਿਵੇਂ ਲਾ ਦਈਏ ਜੀ, ਇਹਦਾ ਮੂੰਹ ਕਾਲਾ ਕਰਾਉਂਦੇ ਫਿਰਦੇ ਹੋ। ਮੈਂ ਚਾਹੇ ਲੱਖ ਮਾੜਾ ਸੀ, ਕਿਸੇ ਦੀ ਕੰਧ ਨਹੀਂ ਟੱਪਿਆ ਕਦੇ। ਤੀਵੀਂ ਮਾਨੀ ਦਾ ਲਾਂਭਾ ਆਇਆ ਤੁਹਾਡੇ ਬਾਹਰ ਚ?
ਹੋਰ
ਜਲੂਸ ਕੱਢਤਾ ਇਹਨਾਂ ਨੇ।
ਗੱਲ ਤਾਂ ਤੇਰੀ ਵੀ ਸੱਚੀ ਹੈ ਕਿ ਤੂੰ ਤੇ 18 17 ਸਾਲ ਦਾ, ਤੇਰਾ ਲਾਂਭਾ ਕਿਵੇਂ ਆਊਗਾ? ਸ਼ਰਮ ਮੰਨ ਮਾੜੀ ਮੋਟੀ ਹੈਂ, ਐਸ ਉਮਰ 'ਚ ਤੂੰ ਲਾਂਭੇ ਲੈਂਦਾ ਸੋਹਣਾ ਲੱਗਦਾ ਹੈ? ਭਲਾ ਉਹਦੀ ਤਾਂ ਨਿਆਣੀ ਮੱਤ ਹੈ ਹੁਣ ਜਵਾਕਾਂ ਵਾਲੀ, ਅੱਲੜ ਜਵਾਨੀ ਹੈ, 100 ਗਲਤੀਆਂ ਹੁੰਦੀਆਂ ਨੇ ਐਸ ਉਮਰ 'ਚ ਆ ਕੇ।
ਆਹੋ ਆਹੋ, ਫਿਰ ਉਹਨੂੰ ਥਾਪੀ ਦੇ ਕੇ ਤੋਰਿਆ ਕਰ, ਕਿ ਜਾ ਕਿਸੇ ਦੀ ਬਗਾਨਿਆਂ ਦੀ ਕੰਧ ਟੱਪ, ਵੱਢ ਕੇ ਸਿੱਟ ਦੂ ਅਗਲਾ।
ਲੈ
ਗੱਲਾਂ ਮਾਰਦੇ ਆ। ਉਹ ਤਾਂ ਮੈਂ ਛੜਾਇਆ ਵਿੱਚ ਵਿਚਾਲੇ ਹੋ ਕੇ, ਬੰਦਾ ਲਿਹਾਜੀ ਤੀ ਮੇਰਾ ਉਹ।
ਵੇ ਮੇਰੀ ਗੱਲ ਸੁਣ ਲੈ ਨਾਜਰਾ, ਸਾਰੀਆਂ ਗੱਲਾਂ ਦੇ ਮਾਰ ਗੋਲੀ।
ਹਾਂ,
ਪਹਿਲਾਂ ਤਾਂ ਮੈਂ ਇਹਦੇ ਬਾਪ ਦੇ ਲਾਂਭਿਆਂ ਨੇ ਖਾ ਲਈ, ਹੁਣ ਮੇਰੇ ਪੁੱਤ ਦੇ ਆਉਣ ਲੱਗ ਗਈ। ਮੇਰੀ ਕਾਹਦੀ ਜੂਨ ਹੈ? ਤੂੰ ਮਾੜਾ ਮੋਟਾ ਕੋਈ ਬਿੱਲੋ ਨੂੰ ਕਹੇ ਕਿ ਇਹ ਕੋਈ ਰਿਸ਼ਤਾ ਰੱਪਾ ਕਰਾ ਦੇ ਭਾਈ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆਂ, ਹੈਂ, ਤੂੰ ਸਾਡੀਆਂ ਰੋਟੀਆਂ ਖਾਧੀਆਂ ਦੀ ਲਾਜ ਰੱਖ ਦੇ।
ਤੁਸੀਂ ਹੱਥ ਮੇਰੇ ਮੂਹਰੇ ਨਾ ਬੰਨੋ, ਜਿਹਦਾ ਕੰਮ ਆ ਉਹਦੇ ਮੂਹਰੇ ਬੰਨੋ, ਰਾਮੇ ਮੂਹਰੇ ਬੰਨੋ ਹੱਥ, ਆਪੇ ਲਿਆ ਕੇ ਦੂ ਮਿੰਗੀ ਬੌਲੀ।
ਵੇ ਰਾਮਾ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੰਦਾ। ਰਾਮੇ ਨੂੰ ਤਾਂ ਮੈਂ 18 ਵਾਰੀ ਕਹਿਤਾ, ਰਾਮਾ ਵੀ ਸਾਡੇ ਘਰ ਦਾ ਜਲੂਸ ਦੇਖ ਕੇ ਰਾਜੀ ਹੈ, ਹਰਾਮੀ ਬੰਦਾ ਹੈ।
ਉਹ ਪੈਰ ਤੇ ਪਾਣੀ ਫੇਰੇ ਪਊ ਜੇ ਪਾਣੀ ਪੈਰਾਂ ਤੇ ਡੋਲੋਗੇ। ਤੂੰ ਤਾਂ ਪਰਾਂ ਉਰਾਂ ਡੋਲੀ ਜਾਂਦੇ ਹੋ ਪਾਣੀ। ਹਾਂ
ਵੇ ਮੈਂ ਤੈਨੂੰ 20 ਵਾਰੀ ਕਹਿਤਾ, ਕੋਈ ਗੱਲ ਤਣ ਪੱਤਣ ਲਾਉਂਦਾ ਹੀ ਨਹੀਂ ਵੀ ਭਈ ਰਾਮੇ ਤੂੰ ਕੋਈ ਕੁੜੀ ਦੇਖ ਲੈ। ਜਦੋਂ ਕੋਈ ਕਹਿ ਦਿੰਦੀ ਆ ਤਾਂ ਕਰਨੈਲ ਨਾਲ ਝਗੜਾ ਝਾਟਾ ਕਰਕੇ ਖੜ ਜਾਂਦਾ। ਉਹਦਾ ਮੈਂ ਕਰਨੈਲ ਨੂੰ ਲਿਆ ਕੇ ਦੇ ਦੂਗਾ ਬਹੂ, ਪਰ ਮੁੰਡੇ ਨੂੰ ਨਹੀਂ ਲਿਆ ਕੇ ਦਿੰਦਾ।
ਚਲੋ ਭੈਣ ਜੀ, ਮੈਂ ਤਾਂ ਤੁਹਾਨੂੰ ਐਂ ਕਹਿਣਾ, ਬਹੁਤ ਹੋ ਗਿਆ। ਤੁਸੀਂ ਭਾਈ ਆਪਦੇ ਜਵਾਕਾਂ ਨੂੰ ਸਮਝਾਓ, ਅਸੀਂ ਵੀ ਆਪਦੇ ਘਰ-ਬਾਰ ਦੇ ਜਾਈਏ, ਆਪਦੇ ਘਰੇ ਜਾ ਕੇ ਅਸੀਂ ਵੀ ਆਪਦਾ ਘਰ-ਬਾਰ ਦੇਖਣਾ ਹੈ। ਹੁਣ ਮੂਹਰੇ ਤਿਉਹਾਰ ਆਉਂਦਾ, ਦੀਵਾਲੀ ਆਉਂਦੀ ਹੈ, ਤੁਸੀਂ ਹੱਥ ਹੁੱਥ ਬੰਨ ਕੇ ਉਹਦਾ ਰਿਸ਼ਤਾ ਲੈ ਲਓ, ਹੱਸਦਾ ਖੇਡਦਾ ਤੁਹਾਡਾ ਪਰਿਵਾਰ ਹੋ ਜੂ। ਕਰਨੈਲ ਨਹੀਂ ਨਾਲੇ ਸੁਧਰਦਾ, ਕਰਨੈਲ ਦਾ ਤਾਂ ਛੱਡ ਦੋ ਪੈਂਡਾ। ਹਾਂ
ਵੇ ਮੇਰੀ ਗੱਲ ਸੁਣ ਲੈ, ਤੂੰ ਹੀ ਸਿਆਣਾ ਬੰਦਾ ਘਰ 'ਚ ਮਾੜੀ ਮੋਟੀ ਗੱਲ ਸੁਣਨ ਵਾਲਾ ਤੇ ਬੋਚਣ ਵਾਲਾ। ਜੇ ਤੂੰ ਘਰੋਂ ਵਗ ਗਿਆ, ਭਲਾ ਸੰਦੀਪ ਨੂੰ ਰਿਸ਼ਤਾ ਕਿੱਥੇ ਧਰਿਆ ਪਿਆ? ਕੋਈ ਗੱਲ ਨਹੀਂ, ਤੂੰ ਓਨਾ ਚਿਰ ਠਹਿਰ ਜਿੰਨਾ ਚਿਰ ਮੇਰੇ ਮੁੰਡੇ ਦਾ ਸਾਕ ਨਹੀਂ ਹੁੰਦਾ।
ਬਾਈ, ਮੈਨੂੰ ਹਰੇਕ ਬੰਦਾ ਪਤਾ ਕੀ ਕਹਿੰਦਾ, ਤੂੰ ਉਰੇ ਪਿੱਪਲ ਲੱਗਿਆ ਬੈਠਾ, ਦੱਸ, ਅਸੀਂ ਰਲ ਕੇ ਤੁਹਾਡੇ ਨੌਕਰ, ਜਿਹੜਾ ਤੁਹਾਡਾ ਨੌਕਰ ਆ ਉਹ ਡਾਕ ਚੌਂਕੀਆਂ ਤੇ ਰਹਿੰਦਾ ਹੈ। ਕਰੀ ਬਿੱਲੋ?
ਸਹੀ ਕਹਿੰਦੇ ਹੋ ਜੀ।
ਗਲਤ ਕਿਹਾ ਮੈਂ?
ਲੈ
ਨਾ ਜੀ,
1% ਗਲਤ ਨਹੀਂ ਕਿਹਾ।
ਦੇਖ ਲੈ ਦੇਖ ਲੈ, ਹੁਣ ਨੌਕਰ ਪਰਖਦਾ ਵੀ ਤੂੰ ਉਦੋਂ ਨਹੀਂ ਉਰੇ ਐ ਸਾਡੇ ਕੋਲੇ, ਉਦੋਂ ਦਾ ਤਾਂ ਸਾਨੂੰ ਨੌਕਰ ਚਾਕਰ ਕਿਹਾ ਨਹੀਂ ਹੈ, ਹੁਣ ਤੂੰ ਵਿਆਹ ਕਰਾ ਲਿਆ, ਫੰਗ ਤੈਨੂੰ ਵੀ ਲੱਗ ਗਈ।
ਬਿੱਲੋ, ਜਾਂ ਪਾਣੀ ਤਾਣੀ ਲਿਆ ਕੇ ਦੇ ਭਾਈ, ਮੇਰੇ ਤਾਂ ਗਲਾ ਸੁੱਕਿਆ ਪਿਆ ਹੈ।
ਲਿਆ ਦਿੰਨੀ ਆ ਜੀ।
ਹਾਂ, ਬਹੁਤ ਬਦੀਨ ਕਰ ਲਈ ਇਹਨਾਂ ਨੇ।
ਔਰ ਨਾਲੇ ਤੁਸੀਂ ਕਹਿੰਦੇ ਸੀ ਆਪਾਂ ਸਫਾਈ ਕਰਨ ਜਾਣਾ ਉੱਥੇ ਘਰੇ।
ਉਹ ਚੱਲਾਂਗੇ, ਸਫਾਈ ਪਹਿਲਾਂ ਉਰੇ ਤਾਂ ਕਰ ਲਈਏ, ਉਹ ਤਾਂ ਖੰਡਿਆਰ ਖੰਡਿਆ ਪਿਆ।
ਚੱਲ ਚੰਗਾ, ਲਿਆਨੀ ਆ ਪਾਣੀ।
ਦੇਖ ਲੈ, ਐਡਾ ਕਲੱਲਾ ਲਾਣਾ ਨਾ, ਐ ਨਹੀਂ ਹੈਗਾ ਵੀ ਫੋਨ ਚੱਕ ਲਗੇ ਮਾਸੀ ਦਾ, ਮਾਸੀ ਅੱਡੇ ਤੇ ਖੜੀ ਹੋਣੀ ਐ। ਕਿੱਥੇ ਸਾਰੇ ਆਪ ਮੁਹਾਰੇ ਤੁਰੇ ਫਿਰਦੇ ਆ। ਲੈ ਚੱਲ ਤੁਰ ਕੇ ਹੀ ਚੱਲਦੀ ਆ, ਹੁਣ ਉੱਥੇ ਕੀ ਲੋਕਾਂ ਨੂੰ ਹੱਥ ਦਿੰਦੀ ਫਿਰੂੰਗੀ ਮੈਂ। ਹੁਣ ਤਾਂ ਸਾਰਾ ਪਿੰਡ ਹੀ ਜਾਣਦਾਗਾ, ਹੁਣ ਗੱਲ ਕਰ ਇਹ ਆ, ਚੰਗੇ ਨੀ ਲੱਗਦੀ ਕਹਿੰਦੀ ਕਿਸੇ ਨੂੰ।
ਹੈਲੋ,
ਹੈਲੋ।
ਉਹ ਕਿੱਥੇ ਫਿਰਦੀਆਂ ਬਾਜ਼ਾਰ ਜੇ ਚ?
ਓਹੋ, ਮੈਂ ਤਾਂ ਇੱਧਰ ਦੀਵਾਲੀ ਦੀ ਸ਼ਾਪਿੰਗ ਕਰਦੀ ਫਿਰਦੀ ਆ, ਤੂੰ ਠੀਕ ਆ?
ਮੈਂ ਕਿੱਥੇ ਠੀਕ ਆ, ਤੂੰ ਦੀਵਾਲੀ ਦੀਆਂ ਸ਼ਾਪਿੰਗਾਂ ਕਰੀ ਚੱਲ ਮੇਰੇ ਦਿਵਾਲੇ ਕੱਢ ਕੇ।
ਓਹੋ, ਹੁਣ ਮੈਨੂੰ ਕੀ ਪਤਾ ਸੀ ਐ ਹੋ ਜਾਊਗਾ, ਮੈਨੂੰ ਤਾਂ ਐ ਸੀਗਾ ਵੀ ਚੱਲ ਮਿਲ ਲਾਂਗੇ, ਉੱਥੇ ਤਾਂ ਹੋਰ ਹੀ ਸਿਆਪਾ ਪੈ ਗਿਆ।
ਭਾਈ ਤੇਰਾ ਭਾਈ ਜਾ ਬਾਲਾ ਹਰਾਮੀ ਆ, ਮੇਰੇ ਕੰਨ ਕੁਲੀ ਲਾ ਕੇ ਰੱਖੀ ਆ 12 ਬੋਰ ਉਹਨੇ ਤਾਂ।
ਉਹ ਤਾਂ ਸ਼ੁਕਰ ਕਰ ਉਹਨੇ ਚਲਾਈ ਨਹੀਂ ਹੈਗੀ।
ਚੱਲ ਜਾਂਦੀ ਫਿਰ ਤਾਂ ਪੂਰੀ ਹੋ ਜਾਂਦਾ ਮੈਂ, ਫਿਰ ਤਾਂ ਬਚਤ ਰਹਿ ਗਈ। ਇੱਕ ਤੇਰਾ ਭਾਈ ਪਿਓ ਜਾ ਵੀ ਬਹੁਤ ਹਰਾਮੀ ਆ ਬੰਦਾ, ਮੈਂ ਦੇਖ ਲਿਆ।
ਹਾਂ ਹਾਂ, ਆਪੇ ਹਰਾਮੀ ਐ, ਜਦੋਂ ਅਗਲੇ ਦੀ ਕੁੜੀ ਤੇ ਗੱਲ ਆਈ ਅਗਲਾ ਤਾਂ ਇਹੋ ਜਿਹਾ ਕੁਛ ਕਰੂਗਾ ਹੀ।
ਮੈਂ ਕੀ ਹੁਣ ਧੱਕੇ ਨਾਲ ਵੜ ਗਿਆ, ਉਹਦਾ ਚੱਲ ਬਚ ਗਿਆ, ਆਪਾਂ ਬਹਾਨਾ ਲੱਗ ਗਿਆ, ਇੰਨਾ ਸ਼ੁਕਰ ਡੇ ਸਾਲਾ।
ਹੋਰ ਸ਼ੁਕਰ ਕਰ ਮੈਂ ਬਹਾਨਾ ਲਾ ਤਾ, ਹਲੇ ਵੀ ਮੇਰੀ ਮਾਂ ਨੂੰ ਮੇਰੇ ਤੇ ਸ਼ੱਕ ਆਗਾ।
ਸ਼ੱਕ ਸੁੱਕ ਕਾਹਨੂੰ ਆ, ਤੁਸੀਂ ਤਾਂ 100 ਬਹਾਨੇ ਲਾ ਦਿੰਦੇ ਹੁੰਦੇ ਹੋ, ਤੁਸੀਂ ਤਾਂ ਗੱਲ ਗੋਲ ਕਰ ਦਿੰਦੇ ਹੋ, ਮੈਨੂੰ ਪਤਾ ਹੈਗਾ। ਮੇਰੇ ਵੱਢ ਪਈ ਆ ਨਾ ਜਿਹੜੀ, ਉਹ ਤਾਂ ਮੈਨੂੰ ਹੀ ਪਤਾ ਹੈ, ਮੇਰੇ ਸਾਲ ਦੀਆਂ ਰਾਤ ਨੂੰ ਚਸਕੇ ਪੈਂਦੇ ਨੇ।
ਹੂੰ। ਹਾਏ ਲੈ ਦੱਸ, ਹੁਣ ਤੂੰ ਕਿੱਥੇ ਆ?
ਹੁਣ ਕਿੱਥੇ ਆ ਮੈਂ? ਹੁਣ ਤਾਂ ਮੈਂ ਤਾਪਸਤਾਨ ਤੇ ਬੈਠਾ, ਕੀੜਿਆਂ ਵਾਲੇ ਭੌਣ ਤੇ ਬਿਠਾਤਾ ਤਾ ਮੈਨੂੰ।
ਤੁਸੀਂ ਐਂ ਕਿਉਂ ਬੋਲਦੇ ਹੋ? ਦੇਖੀ, ਮੈਂ ਤਾਂ ਤੈਨੂੰ ਇੰਨਾ ਪਿਆਰ ਕਰਦੀ ਆ, ਤੂੰ ਮੇਰੇ ਵਾਸਤੇ ਕੁੱਟ ਵੀ ਨਹੀਂ ਸਹਿ ਸਕਦਾ।
ਹੋਰ ਮਾਰੀ ਦੇ ਫਿਰ ਮੈਨੂੰ, ਨਿਮੇੜ ਕੰਮ ਪਰਾਂ।
ਓਹੋ ਚੱਲ ਛੱਡੋ, ਕੋਈ ਨਾ, ਮਾੜੀ ਮੋਟੀ ਤਾਂ ਪਿਆਰ 'ਚ ਪੈਂਦੀ ਰਹਿੰਦੀ ਐ।
ਆਹੋ, ਸੋਡੇ ਕਾਹਨੂੰ ਪੈਂਦੀ ਐ, ਸਾਡੀ ਪੈਂਦੀ ਹੁੰਦੀ ਐ।
ਚੱਲ ਕੋਈ ਨੀ, ਹੁਣ ਐ ਨਾ ਕਰੋ।
ਭਾਈ ਸਾਡੇ ਵਾਲੇ ਨੇ, ਮੇਰੀ ਗੱਲ ਸੁਣ, ਸਾਡੇ ਵਾਲੇ ਨੇ ਬਾਹਲੀ ਮਾੜੀ ਕਰੀ ਮੇਰੇ ਨਾਲ।
ਕਿਉਂ, ਕੀ ਕਰਤਾ?
ਰਾਤ ਨੂੰ ਨਾਲੇ ਤਾਂ ਮੈਨੂੰ ਕੁੱਟ ਕੇ ਲੈ ਕੇ ਗਏ ਘਰੇ, ਨਾਲੇ ਮੇਰੇ ਸਾਲਿਆਂ ਨੇ ਰਾਤ ਨੂੰ ਬਾਡਾਂ ਵਾਲਾ ਬਾਜਰਾ ਵਢਾਇਆ ਮੈਥੋਂ 3 ਦਿਨਾਂ ਦਾ।
ਹਾਂ।
ਮੇਰੇ ਤਾਂ ਪੱਛ ਲੱਗੇ ਪਏ ਨੇ।
ਹਾਏ ਲੈ ਦੱਸ, ਵੈਸੇ ਸਾਨੂੰ ਕਹਿਣਾ ਗਾ ਵੀ ਸਾਡੇ ਵਾਲਾ ਬੁੜਾ ਹਰਾਮੀ ਆ, ਬੁੜਾ ਤੁਹਾਡੇ ਵਾਲਾ ਵੀ ਘੱਟ ਨਹੀਂ।
ਹੋਰ ਸਾਡੇ ਬੁੜੇ ਨੇ ਤਾਂ ਮੇਰੀ ਵੀਡੀਓ ਬਣਾ ਲਈ।
ਬੂ ਮੈਂ ਮਰ ਜਾ।
ਹੋਰ ਹੁਣ
ਹਾਏ ਦੇਖ ਲੈ, ਤੈਨੂੰ ਮੇਰੇ ਕਰਕੇ ਕੀ ਕੁਛ ਝੱਲਣਾ ਪੈ ਰਿਹਾ, ਪਰ ਤੈਨੂੰ ਫਲ ਮਿਲੂਗਾ ਇਸ ਪਿਆਰ ਦਾ।
ਫਲ ਫੁੱਲ ਤਾਂ ਜਦੋਂ ਮਿਲੂ ਦੇਖੀ ਜਾਊ, ਹੋਏ ਤਾਂ ਡਾਂਗਾਂ ਹੀ ਮਿਲਦੀਆਂ ਨੇ।
ਚੱਲ ਕੋਈ ਨੀ, ਹੁਣ ਇੰਨਾ ਵੀ ਨਾ ਨੈਗੇਟਿਵ ਹੋ।
ਨੈਗੇਟਿਵ ਤਾਂ ਹੋਣਾ ਪੈਂਦਾ ਫਿਰ, ਜਦੋਂ ਤੇਰੇ ਵਰਗੀਆਂ ਘਰੇ ਬੁਲਾ ਕੇ ਮੁੱਕਰ ਜਾਂਦੀਆਂ ਨੇ।
ਤੇਰੇ ਵਰਗਿਆਂ ਦਾ ਕੀ ਮਤਲਬ?
ਇੱਕ ਤਾਂ ਮੈਂ ਤੇਰੇ ਨਾਲ ਖੜੀ ਆ, ਹੁਣ ਜੇ ਤੂੰ ਐਂ ਜੀ ਕਹੀ ਜਾਏਂਗਾ ਫਿਰ ਦੇਖ ਲਾ ਮੈਂ ਬੁਲਾਣਾ ਵੀ ਨਹੀਂ।
ਲੈ ਬੁਲਾਉਣਾ ਨਹੀਂ, ਆਹ ਕਾਹਦੀ ਧੌਂਸ ਜੀ ਆ, ਨਾ ਬੁਲਾਈ ਫਿਰ।
ਚੱਲ ਠੀਕ ਆ ਫਿਰ।
ਮੇਰੀ ਗੱਲ ਸੁਣ ਲੈ, ਧੌਂਸ ਧੂੰਸ ਜੀ ਮੈਨੂੰ ਪਸੰਦ ਨਹੀਂ, 50 ਫਿਰਦੀਆਂ ਤੇਰੇ ਵਰਗੀਆਂ ਜੇ ਐਂ ਗੱਲ ਹੈ।
ਅੱਛਾ।
ਹਾਂ, ਧੌਂਸ ਜੀ ਇਹ ਤਾਂ ਪਹਿਲਾਂ ਵੀ ਮੈਨੂੰ 50 ਵਾਰੀ ਦੇਤੀ।
ਫਿਰ ਮੈਨੂੰ ਲੱਗਦਾ ਉਹਦੇ ਮੈਨੂੰ ਬਾਪੂ ਨੂੰ ਐਂ ਕਹਿਣਾ ਚਾਹੀਦਾ ਸੀ ਵੀ ਚਾਰ ਡਾਂਗਾ ਹੋਰ ਲਾ ਤੇਰੇ।
ਹੋਰ ਉਹਨੇ ਕਾਸਰ ਸੜਤੀ ਨਾ ਪਹਿਲਾਂ, ਹੋਰ ਲਾ ਡਾਂਗਾ।
ਹਾਂ, ਛੱਡੀ ਹੋਈ ਐ।
ਕਰਦੀ ਕੀ ਫਿਰਦੀ ਐ?
ਮੈਂ ਬਾਜ਼ਾਰ ਚ ਆ, ਚੱਲ ਚੰਗਾ, ਮੈਂ ਮੇਰੀ ਮੰਮੀ ਨਾਲ ਆ।
ਠੀਕ ਐ।
ਹੂੰ।
ਘਰ ਇਹਨਾਂ ਦਾ ਬਲਕਾਰੇ ਹੀ ਹੁੰਦੀਆਂ ਨੇ, ਉਹੀ ਗੱਲ ਐ ਸੰਦੀਪ ਸਿਆਂ, ਬਾਹਲਾ ਨਾ ਇਹਨਾਂ ਮਗਰ ਜਾਇਆ ਕਰ, ਹੁਣ ਹੌਲੀ ਹੌਲੀ ਖੜਾ ਛੜਾ ਲੈ ਜੇ ਘਰ ਵਸਾਉਣਾ, ਵਿਆਹ ਵੂ ਕਰਾ ਲੈ, ਨਹੀਂ ਤਾਂ ਐਂ ਕੁੱਟ ਪੈਂਦੀ ਦੀ ਲੰਘ ਜੂ ਜ਼ਿੰਦਗੀ।